ਸ਼ਹਿਦ ਕਈ ਵਾਰੀ ਜੰਮ ਜਾਂਦਾ ਹੈ, ਹਨਾ, ਕਈ ਵਾਰੀ ਜੰਮ ਜਾਂਦਾ, ਆਪਾਂ ਦੇਖਦੇ ਕਿ ਨੀਚੇ ਸਤਹ ਦੇ ਉੱਤੇ ਚਿੱਟਾ ਚਿੱਟਾ ਜਿਹਾ ਜੰਮ ਜਾਂਦਾ ਹੈ।
ਜੀ। ਜੀ।
ਕਈ ਲੋਕ, ਹੁਣ ਲੋਕਾਂ ਦੇ ਵਿੱਚ ਵਹਿਮ ਹੈ ਕਿ ਜਿਹੜਾ ਸ਼ਹਿਦ ਜੰਮ ਜਾਂਦਾ ਆ ਉਹ ਸ਼ਹਿਦ ਨਕਲੀ ਹੁੰਦਾ ਹੈ। ਕੀ ਇਸ ਗੱਲ 'ਚ ਕਿੰਨੀ ਕੁ ਸੱਚਾਈ ਹੈਗੀ?
ਮਤਲਬ ਜੀ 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 ਜੀ।
ਮਤਲਬ ਇਹਦੀ ਬੂੰਦ ਨਹੀਂ ਬਣਨੀ ਚਾਹੀਦੀ, ਮਤਲਬ ਸਿੱਧਾ ਨਹੀਂ ਡਿੱਗਣਾ ਚਾਹੀਦਾ। ਮਤਲਬ ਜੇ ਤਾਰ ਬਣ ਕੇ ਜਾ ਰਿਹਾ ਆ ਤਾਂ ਸ਼ਾਇਦ ਓਰੀਜਨਲ ਆ।
ਹਾਂਜੀ, ਉਹ ਸ਼ਾਇਦ ਇਹ ਆਹ ਰਾਣੀ ਮੱਖੀ ਹੈ ਜੀ, ਨੇੜੇ ਕਰੋ ਤੁਸੀਂ।
ਰਾਣੀ ਮੱਖੀ ਦੀ ਪਛਾਣ ਕੀ ਹੈ? ਪਹਿਲਾਂ ਤਾਂ ਮੈਨੂੰ ਰਾਣੀ ਮੱਖੀ ਦੀ ਪਛਾਣ ਦੱਸੋ।
ਇਹ ਦੂਜੀ ਮੱਖੀ ਨਾਲੋਂ ਥੋੜ੍ਹੀ ਜਿਹੀ ਲੰਬੀ ਹੋਏਗੀ।
ਠੀਕ ਹੈ ਜੀ, ਠੀਕ ਹੈ।
ਇੱਕ ਸਭ ਤੋਂ ਵੱਡੀ ਇਹਦੀ ਗੱਲ ਇਹ ਹੈਗੀ ਜੀ,
ਫਲੇਵਰਡ ਸ਼ਹਿਦ, ਹਨਾ, ਵੀ ਕੋਈ ਅਦਰਕ ਦਾ ਸ਼ਹਿਦ ਹੋ ਗਿਆ, ਲੈਮਨ ਦਾ ਸ਼ਹਿਦ ਹੋ ਗਿਆ, ਜਾਮੁਨ ਦਾ ਸ਼ਹਿਦ ਹੋ ਗਿਆ, ਹਨਾ, ਬੜੇ ਤਰ੍ਹਾਂ ਦੇ ਸ਼ਹਿਦ ਜਿਹੜੇ ਨੇ ਮਾਰਕੀਟ ਦੇ ਵਿੱਚ ਆਉਂਦੇ ਨੇ। ਇਹਨਾਂ ਦੇ ਵਿੱਚ ਕੋਈ ਫਲੇਵਰਡ ਪਾਇਆ ਜਾਂਦਾ ਹੈ ਜਾਂ ਸ਼ਹਿਦ ਨੈਚੁਰਲ ਤਰੀਕੇ ਨਾਲ ਤਿਆਰ ਹੁੰਦਾ ਹੈ ਜੀ? ਰਾਅ ਮਟੀਰੀਅਲ ਤਿਆਰ ਹੁੰਦਾ, ਯਾਨੀ ਕਿ ਤੁਸੀਂ ਦੇਖਿਆ ਸ਼ਹਿਦ ਮੱਖੀਆਂ ਦਾ ਜਦੋਂ ਕੱਢਿਆ ਜਾਂਦਾ ਤਾਂ ਇੱਕ ਕੰਟੇਨਰ ਦੇ ਵਿੱਚ ਉਹਨੂੰ ਕੱਢ ਲਿਆ ਜਾਂਦਾ ਤੇ ਉਸ ਤੋਂ ਬਾਅਦ ਰਾਅ ਮਟੀਰੀਅਲ ਜਿਹੜਾ ਬਾਲਟੀਆਂ ਦੇ ਵਿੱਚ ਭਰ ਕੇ ਇਸੇ ਜਿਹੜਾ ਪਲਾਂਟ ਹੈ, ਪਲਾਂਟ ਦੇ ਵਿੱਚ ਲੈ ਆਉਂਦੇ ਹੋ ਭਾਜੀ।
ਵਿੱਚ ਪਾਣੀ ਵਾਲਾ ਟੈਂਕ ਹੈਗਾ ਇੱਕ।
ਪਾਣੀ ਦਾ ਕੀ ਕੰਮ ਹੈ ਫਿਰ ਭਾਜੀ ਇਹਦੇ ਵਿੱਚ?
ਇਹ ਆਪਾਂ ਸ਼ਹਿਦ ਨੂੰ ਡਾਇਰੈਕਟ ਹੀਟ ਨਹੀਂ ਦੇ ਸਕਦੇ ਜੀ, ਇਹਨੂੰ ਪਾਣੀ ਦੇ ਥਰੂ ਗਰਮ ਕੀਤਾ ਜਾਂਦਾ।
ਹਾਂਜੀ ਹਾਂਜੀ, ਮਤਲਬ ਇਹਦੇ ਵਿੱਚ ਪਾਣੀ ਲਾ ਲਓ ਵੀ ਮਾਰਕੀਟ ਦੇ ਵਿੱਚ ਜਾਂਦੇ ਹਾਂ ਆਪਾਂ, ਸਿੱਧਾ ਸ਼ਹਿਦ ਲੈ ਕੇ ਆਪਾਂ ਘਰੇ ਆਏ ਨੇ, ਆਪਾਂ ਨੂੰ ਨਹੀਂ ਪਤਾ ਵੀ ਉਹ ਸ਼ਹਿਦ ਅਸਲੀ ਹੈ ਕਿ ਨਕਲੀ। ਅਸਲੀ ਤੇ ਨਕਲੀ ਦੀ ਜਿਹੜੀ ਪਛਾਣ ਹੈ ਉਹ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ? ਤੇ ਜੇ ਕੋਈ ਬੰਦਾ ਹੁਣ ਆਪਣੀ ਵੀਡੀਓ ਦੇਖ ਕੇ ਤੁਹਾਡੇ ਕੋਲ ਆ ਰਿਹਾ ਜੀ, ਉਹਦੇ ਵਾਸਤੇ ਕੀ ਬੈਨੀਫਿਟ ਹੈ, ਕੀ ਉਹਨੂੰ ਡਿਸਕਾਊਂਟ ਕਰੋਗੇ ਜੀ? ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਅੱਜ ਦੀ ਇਸ ਖਾਸ ਵੀਡੀਓ ਦੇ ਵਿੱਚ। ਅੱਜ ਅਸੀਂ ਖੜੇ ਹਾਂ ਜੀ ਫਤਿਹਾਬਾਦ ਡਿਸਟ੍ਰਿਕਟ ਦੇ ਟੋਹਾਣੇ ਸ਼ਹਿਰ ਦੇ ਇੱਕ ਬਹੁਤ ਹੀ ਸੋਹਣੇ ਪਿੰਡ ਬੁੱਢਣਪੁਰ ਦੇ ਵਿੱਚ, ਜਿੱਥੇ ਕਿ ਇੱਕ ਸ਼ਹਿਦ ਦਾ ਬਹੁਤ ਹੀ ਸੋਹਣਾ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਪਲਾਂਟ ਲਗਾਇਆ ਹੋਇਆ। ਆਮ ਸ਼ਹਿਦ ਤਾਂ ਤੁਸੀਂ ਬਹੁਤ ਖਾਧੇ ਹੋਣੇ ਆ, ਪਰ ਇੱਥੇ ਜਿਹੜਾ ਸ਼ਹਿਦ ਮਿਲਦਾ ਹੈ ਉਹ ਬਹੁਤ ਹੀ ਗੁਣਕਾਰੀ ਤੇ ਬਹੁਤ ਹੀ ਵਧੀਆ ਤਰੀਕੇ ਨਾਲ, ਬਹੁਤ ਹੀ ਹਾਈਜੈਨਿਕ ਤਰੀਕੇ ਨਾਲ ਤਿਆਰ ਕੀਤਾ ਜਾਂਦਾ ਹੈ। ਸ਼ਹਿਦ ਦੇ ਬਹੁਤ ਫਾਇਦੇ ਨੇ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਕੋਈ ਵੀ ਸ਼ਹਿਦ ਨੂੰ ਖਾ ਸਕਦਾ ਤੇ ਬਹੁਤ ਹੀ ਵੱਡੀਆਂ ਵੱਡੀਆਂ ਬਿਮਾਰੀਆਂ ਜਿਹੜੀਆਂ ਕਿ ਸਿਰਫ ਤੇ ਸਿਰਫ ਸ਼ਹਿਦ ਖਾਣ ਨਾਲ ਦੂਰ ਹੋ ਸਕਦੀਆਂ ਨੇ। ਸ਼ਹਿਦ ਦੇ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ। RR honey processing plant, ਇਹਨਾਂ ਦਾ ਸ਼ਹਿਦ ਇਕੱਲੇ ਟੋਹਾਣੇ ਤੱਕ ਹੀ ਸੀਮਿਤ ਨਹੀਂ ਹੈਗਾ, ਈਵਨ ਕਿ ਇੰਡੀਆ ਦੇ ਵਿੱਚ ਬਹੁਤ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਇਹਨਾਂ ਦਾ ਸ਼ਹਿਦ ਜਿਹੜਾ ਉਹ ਸਪਲਾਈ ਹੁੰਦਾ ਹੈ। ਇੰਡੀਆ ਤੋਂ ਬਾਹਰ ਵੀ ਜੇ ਆਪਾਂ ਗੱਲ ਕਰੀਏ ਤਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਸ਼ਹਿਦ ਜਿਹੜਾ ਉਹ ਸਪਲਾਈ ਹੁੰਦਾ ਹੈ। ਜੇ ਸ਼ਹਿਦ ਦੇ ਵਿੱਚ ਕੋਈ ਕੁਆਲਿਟੀ ਹੈ ਤਾਂ ਹੀ ਵੱਡੀਆਂ ਵੱਡੀਆਂ ਕੰਟਰੀਆਂ ਜਾਂ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਇੱਥੋਂ ਸਪਲਾਈ ਜਾਂਦੀ ਹੈ। ਤੇ ਆਪਾਂ ਗੱਲਬਾਤ ਕਰਦੇ ਹਾਂ ਰੋਸ਼ਨ ਸਿੰਘ ਵੀਰ ਜੀ ਨਾਲ, ਉਹਨਾਂ ਤੋਂ ਆਪਾਂ ਸ਼ਹਿਦ ਦੇ ਬਾਰੇ ਜਾਣਕਾਰੀ ਲੈਂਦੇ ਹਾਂ ਕਿ ਕਿਸ ਤਰ੍ਹਾਂ ਸ਼ਹਿਦ ਜਿਹੜਾ ਹੈ ਉਹ ਪ੍ਰੋਸੈਸ ਕਰਦੇ ਨੇ, ਕਿਸ ਤਰ੍ਹਾਂ ਰਾਅ ਮਟੀਰੀਅਲ ਨੂੰ ਜਿਹੜਾ ਆ ਤਿਆਰ ਕੀਤਾ ਜਾਂਦਾ ਆ, ਮੱਖੀਆਂ ਦਾ ਜਿਹੜਾ ਰੱਖਣ ਦਾ ਕੀ ਸਿਸਟਮ ਹੈ, ਕਿੱਥੇ ਰੱਖੀਆਂ ਜਾਂਦੀਆਂ ਨੇ, ਕਿਸ ਤਰ੍ਹਾਂ ਸਾਰਾ ਪ੍ਰੋਸੈਸ ਜਿਹੜਾ ਸ਼ਹਿਦ ਦਾ ਉਹ ਕਿਸ ਤਰ੍ਹਾਂ ਹੁੰਦਾ ਆ। ਆਪਾਂ ਰੋਸ਼ਨ ਭਾਜੀ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਆਓ ਚੱਲਦੇ ਹਾਂ ਫਿਰ ਪਲਾਂਟ ਦੇ ਅੰਦਰ, ਪਲਾਂਟ ਨੂੰ ਅੰਦਰੋਂ ਦੇਖਦੇ ਹਾਂ ਤੇ ਅੰਦਰ ਕਿਹੜੇ-ਕਿਹੜੇ ਸ਼ਹਿਦ ਨੇ ਜਿਹੜੇ ਇਹ ਤਿਆਰ ਕਰਦੇ ਨੇ, ਉਹਨਾਂ ਦੇ ਬਾਰੇ ਭਾਜੀ ਤੋਂ ਜਾਣਕਾਰੀ ਲੈਂਦੇ ਹਾਂ। ਤੇ ਹੁਣ ਨਾਲ ਸਾਡੇ ਮੌਜੂਦ ਨੇ ਰੋਸ਼ਨ ਸਿੰਘ ਵੀਰ ਜੀ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਸ਼ਹਿਦ ਦੇ ਬਾਰੇ। ਤੇ ਸਭ ਤੋਂ ਪਹਿਲਾਂ ਭਾਜੀ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ, ਬਹੁਤ ਬਹੁਤ ਧੰਨਵਾਦ ਤੁਸੀਂ ਸਾਨੂੰ ਇੱਥੇ ਬੁਲਾਇਆ।
ਸਤਿ ਸ਼੍ਰੀ ਅਕਾਲ ਜੀ।
ਤੇ ਭਾਜੀ ਜਿਸ ਤਰ੍ਹਾਂ ਕਿ ਦੇਖ ਰਹੇ ਹਾਂ ਤੁਸੀਂ ਇੰਨਾ ਵੱਡਾ ਪਲਾਂਟ ਲਗਾ ਰਹੇ ਆ, ਸਭ ਤੋਂ ਪਹਿਲਾਂ ਤਾਂ ਇਹੀ ਦੱਸੋ ਕਿ ਇਹਨਾਂ ਦੇ ਵਿੱਚ ਕੀ ਭਰਿਆ ਹੋਇਆ ਤੁਸੀਂ?
ਇਹ ਸ਼ਹਿਦ ਆ ਜੀ।
ਇਹਨਾਂ ਦੇ ਵਿੱਚ ਸ਼ਹਿਦ ਭਰਿਆ ਹੋਇਆ?
ਹਾਂਜੀ
ਕਿਆ ਬਾਤ ਹੈ, ਏਡੇ ਏਡੇ ਵੱਡੇ ਟੈਂਕਾਂ 'ਚ ਸ਼ਹਿਦ ਭਰਦੇ ਹੋ ਤੁਸੀਂ, ਸਟੋਰੇਜ ਕਰ ਲੈਂਦੇ ਹੋ ਤੇ ਫਿਰ ਇਹਨਾਂ ਤੋਂ ਬਾਅਦ ਪੈਕਿੰਗ ਕਰਦੇ ਹੋ ਤੁਸੀਂ।
ਹਾਂਜੀ, ਸਟੋਰੇਜ ਹੈ ਜੀ। ਹਾਂਜੀ ਹਾਂਜੀ ਜੀ ਜੀ
ਤੇ ਭਾਜੀ ਆਪਾਂ ਜਿਹੜੀ ਸ਼ਹਿਦ ਦੀ ਸ਼ੁਰੂਆਤ ਕੀਤੀ, ਤੁਸੀਂ ਇੰਨਾ ਵੱਡਾ ਪਲਾਂਟ ਲਗਾ ਰੱਖਿਆ, ਈਵਨ ਕਿ ਤੁਸੀਂ ਸਿੱਧਾ ਇਹ ਪਲਾਂਟ ਨਹੀਂ ਲਗਾ ਲਿਆ ਹੋਣਾ, ਤੁਸੀਂ ਕਿਸੇ ਤਰੀਕੇ ਨਾਲ ਇਹਦੀ ਸ਼ੁਰੂਆਤ ਕੀਤੀ ਹੋਣੀ ਹੈ।
ਜੀ। ਹਾਂਜੀ ਹਾਂਜੀ।
ਉਹ ਸ਼ੁਰੂਆਤ ਦੱਸੋ ਤੁਸੀਂ ਕਿਸ ਤਰ੍ਹਾਂ ਕੀਤੀ?
ਪਹਿਲੇ ਜਿਹੜੀ ਸ਼ੁਰੂਆਤ ਕੀਤੀ ਜੀ, ਉਹ Bee keeping ਤੋਂ ਕੀਤੀ ਹੈ, ਮਧੂਮੱਖੀ ਪਾਲਣ ਤੋਂ ਜੀ।
ਠੀਕ ਹੈ ਜੀ। ਹਾਂਜੀ ਹਾਂਜੀ।
ਫਿਰ ਦੇਖਿਆ ਬਾਜ਼ਾਰ ਦੇ ਵਿੱਚ ਸ਼ਹਿਦ ਦੀ ਜਿਸ ਤਰੀਕੇ ਨਾਲ ਆਪਾਂ ਕੱਢਦੇ ਹਾਂ, ਉਹ ਕੁਆਲਿਟੀ ਕਸਟਮਰ ਤੱਕ ਨਹੀਂ ਪਹੁੰਚਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਫਿਰ ਆਪਾਂ ਦੇਖਿਆ ਵੀ ਇੰਨੀ ਵਧੀਆ ਕੁਆਲਿਟੀ ਕੱਢਣ ਤੋਂ ਬਾਅਦ ਆਪਾਂ ਐਕਸਪੋਰਟਰਾਂ ਨੂੰ ਦਿੰਦੇ ਹਾਂ ਤੇ ਇੱਥੇ ਉਹ ਕੁਆਲਿਟੀ ਨਹੀਂ ਬਣਦੀ।
ਹਾਂਜੀ। ਹਾਂਜੀ।
ਫਿਰ ਆਪਾਂ ਮਨ ਬਣਾਇਆ ਵੀ ਆਪਾਂ ਕਸਟਮਰ ਤੱਕ ਡਾਇਰੈਕਟ ਪਹੁੰਚਾਈਏ, ਆਪਣਾ ਵੀ ਇੱਕ ਨਾਮ ਹੋਵੇ।
ਠੀਕ ਹੈ ਜੀ।
ਜੇ ਆਪਾਂ ਵਧੀਆ ਤਰੀਕੇ ਨਾਲ ਕਰ ਰਹੇ ਹਾਂ ਤੇ ਆਪਣਾ ਵੀ ਇੱਕ ਨਾਮ ਹੋਵੇ।
ਹਾਂਜੀ ਹਾਂਜੀ ਹਾਂਜੀ। ਕਿਉਂਕਿ ਕੁਆਲਿਟੀ ਜ਼ਰੂਰੀ ਹੈ ਸ਼ਹਿਦ, ਅੱਜ ਕੱਲ੍ਹ ਮਿਲਾਵਟੀ ਸ਼ਹਿਦ ਬਹੁਤ ਆ ਰਿਹਾ।
ਜੀ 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 ਬਹੁਤ ਆ ਰਿਹਾ ਜੀ।
ਹਾਂਜੀ ਹਾਂਜੀ।
ਅੱਜ ਤਾਂ ਹਰ ਚੀਜ਼ ਮਿਲਾਵਟੀ ਹੈ ਜੀ, ਮਿਲਾਵਟ ਤੋਂ ਬਚੋ ਜਿੰਨਾ।
ਹਾਂਜੀ ਹਾਂਜੀ। ਮਿਲਾਵਟ ਤੋਂ ਬਚਣਾ ਜੀ।
ਹਾਂਜੀ,
ਤੇ ਕਿਹੜੀ ਸੰਨ 'ਚ ਸ਼ੁਰੂ ਕੀਤਾ ਸੀ ਭਾਜੀ ਆਪਾਂ?
ਮੈਂ 2016 ਚ ਕੀਤਾ ਸੀਗਾ ਜੀ।
2016 'ਚ ਤੁਸੀਂ ਸ਼ੁਰੂ ਕੀਤਾ ਸੀ ਤੇ ਅੱਜ ਆਪਾਂ ਇੱਥੋਂ ਤੱਕ ਪਹੁੰਚ ਗਏ ਹਾਂ, ਤੇ ਕੱਲ੍ਹ ਨੂੰ ਆਪਾਂ ਹੋਰ ਅੱਗੇ ਜਾਣ ਦੀ ਵੀ ਉਮੀਦ ਰੱਖੀ ਹੋਣੀ ਹੈ ਜੀ।
ਜੀ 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 ਬਿਲਕੁਲ ਜੀ।
ਤੇ ਭਾਜੀ ਹੁਣ ਜਿਹੜੀ ਮੈਂ ਗੱਲ ਪੁੱਛ ਰਿਹਾ ਤੁਹਾਨੂੰ ਕਿ ਜਿਸ ਤਰ੍ਹਾਂ ਆਪਾਂ ਸੁਣਦੇ ਹਾਂ ਫਲੇਵਰਡ ਸ਼ਹਿਦ, ਹਨਾ, ਵੀ ਕੋਈ ਅਦਰਕ ਦਾ ਸ਼ਹਿਦ ਹੋ ਗਿਆ, ਲੈਮਨ ਦਾ ਸ਼ਹਿਦ ਹੋ ਗਿਆ, ਜਾਮੁਨ ਦਾ ਸ਼ਹਿਦ ਹੋ ਗਿਆ, ਹਨਾ, ਬੜੇ ਤਰ੍ਹਾਂ ਦੇ ਸ਼ਹਿਦ ਜਿਹੜੇ ਨੇ ਮਾਰਕੀਟ ਦੇ ਵਿੱਚ ਆਉਂਦੇ ਨੇ, ਇਹਨਾਂ ਦੇ ਵਿੱਚ ਕੋਈ ਫਲੇਵਰਡ ਪਾਇਆ ਜਾਂਦਾ ਜਾਂ ਸ਼ਹਿਦ ਨੈਚੁਰਲ ਤਰੀਕੇ ਨਾਲ ਤਿਆਰ ਹੁੰਦਾ ਜੀ?
ਜੀ ਦੇਖੋ ਜੀ, ਵੈਸੇ ਤੇ ਇਹ ਹਰ ਬੰਦੇ ਦੇ ਦੇਣ ਤੇ ਡਿਪੈਂਡ ਕਰਦਾ ਵੀ ਤੁਹਾਨੂੰ ਕੀ ਦੇ ਰਿਹਾ, ਹਨਾ।
ਹਾਂਜੀ ਹਾਂਜੀ ਹਾਂਜੀ।
ਆਪਾਂ ਕਸਟਮਰ ਦੁਕਾਨਦਾਰ ਕੋਲ ਜਾਂਦਾ, ਜੋ ਉਹਨੂੰ ਪਸੰਦ ਹੁੰਦਾ ਉਹ ਉਹਨੂੰ ਦੇ ਦਿੰਦਾ ਤੇ ਲੈ ਕੇ ਆਉਂਦਾ।
ਹਾਂ, ਉਹ ਤਾਂ ਹੈ ਹੀ ਜੀ।
ਜਿਹੜਾ ਇੱਕ ਐਸਾ ਦੇਸ਼ ਕਿ ਸ਼ਾਇਦ ਹਿੰਦੁਸਤਾਨ ਹੀ ਹੈਗਾ ਜਿਹਦੇ ਵਿੱਚ 6 ਰਿਤੂਆਂ ਆਉਂਦੀਆਂ ਜੀ, 6 ਤਰੀਕਿਆਂ ਦੇ ਫੁੱਲ ਆਉਂਦੇ ਆ ਜੀ, ਤੇ ਆਪਣੇ ਹਰ ਫੁੱਲ ਦਾ ਸ਼ਹਿਦ ਹੈਗਾ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਰ ਇੱਕ ਫੁੱਲ ਦਾ।
ਹਾਂਜੀ, ਜਿਵੇਂ ਤੁਸੀਂ ਦੇਖੋ ਨਵੰਬਰ ਤੋਂ ਆਪਣੇ ਸਫੈਦਾ ਸਟਾਰਟ ਹੋ ਜਾਂਦਾ, ਫਿਰ ਉਸ ਤੋਂ ਬਾਅਦ ਸਫੈਦਾ ਚੱਲਦਾ ਜੀ ਦਸੰਬਰ ਜਨਵਰੀ ਤੱਕ, ਫਿਰ ਸਰਸੋਂ ਸਟਾਰਟ ਹੋ ਜਾਂਦੀ ਆ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਸਰੋਂ ਤੋਂ ਬਾਅਦ ਫਿਰ ਦੁਬਾਰਾ ਸਫੈਦਾ ਚੱਲ ਪੈਂਦਾ, ਫਿਰ ਨਾਲ ਹੀ ਟਾਹਲੀ ਚੱਲ ਪੈਂਦੀ ਆ।
ਹਾਂਜੀ। ਹਾਂਜੀ।
ਟਾਹਲੀ ਚੱਲਣ ਤੋਂ ਬਾਅਦ ਮਈ ਦੇ ਵਿੱਚ ਨਿੰਮ ਚੱਲ ਪੈਂਦੀ ਆ।
ਹਾਂਜੀ।
ਅਸੀਂ ਫਿਰ ਉਵੇਂ ਡੱਬੇ ਚੱਕੀ ਦੇ ਆ, ਉਸੇ ਜਗ੍ਹਾ 'ਤੇ ਸ਼ਿਫਟ ਕਰ ਦਈਦੇ ਆ।
ਠੀਕ ਹੈ ਜੀ।
ਜਿਵੇਂ ਕਿ ਨਿੰਮ ਦੇ ਫੁੱਲ ਹੈਗੇ ਆ, ਸਫੈਦੇ ਤੋਂ ਬਾਅਦ ਟਾਹਲੀ, ਟਾਹਲੀ ਦੇ ਦੋ ਰਾਊਂਡ ਕੱਢੇ, ਫਿਰ ਨਿੰਮ, ਫਿਰ ਉਸ ਤੋਂ ਬਾਅਦ ਹਿਮਾਚਲ ਲੈ ਜਾਈਦਾ ਜੀ।
ਹਾਂਜੀ ਹਾਂਜੀ। ਹਿਮਾਚਲ 'ਚ ਵੀ ਜਾਂਦੇ ਹੋ?
ਜੀ, ਉੱਥੇ ਵਾਈਟ ਸ਼ਹਿਦ ਹੈਗਾ।
Okay okay.
ਹਾਂਜੀ, ਵਾਈਟ ਫੁੱਲ ਆ, ਉਹਦਾ ਵਾਈਟ ਸ਼ਹਿਦ ਆ।
ਠੀਕ ਹੈ ਜੀ।
ਉੱਥੇ ਅਸੀਂ ਮਲਟੀ ਸ਼ਹਿਦ ਵੀ ਤਿਆਰ ਕਰਦੇ, ਜਿਵੇਂ ਕੜੀ ਪੱਤਾ ਹੋ ਗਿਆ, ਉਹਨੂੰ ਮਲਟੀ ਸ਼ਹਿਦ ਕਹਿੰਦੇ ਆ, ਤੇ ਉਹ ਕਈ ਤਰੀਕੇ ਦਾ ਸ਼ਹਿਦ ਹੁੰਦਾ ਮਲਟੀ।
ਹਾਂਜੀ ਹਾਂਜੀ। ਠੀਕ ਹੈ ਜੀ। ਤੇ ਆਪਣੇ ਕੋਲ ਕਿਹੜੇ ਕਿਹੜੇ ਫਲੇਵਰ ਦੇ ਸ਼ਹਿਦ ਨੇ ਜੀ ਇਸ ਵੇਲੇ?
ਆਪਣੇ ਕੋਲੇ ਇਸ ਟਾਈਮ ਹੈ ਜੀ ਲੈਮਨ ਹੈ ਜੀ, ਤੁਲਸੀ ਹੈ, ਜਾਮਨ ਦਾ ਹੈ, ਅਜਵਾਇਨ ਹੈ, ਕਸ਼ਮੀਰ ਵਾਈਟ ਹੈਗਾ ਜੀ, ਜੰਮੂ ਕਸ਼ਮੀਰ ਤੋਂ ਵਾਈਟ ਸ਼ਹਿਦ ਹੈ ਜੀ,
ਹਾਂਜੀ। ਠੀਕ ਹੈ ਜੀ। ਜਾਮੁਨ। ਹਾਂਜੀ। ਵਾਈਟ ਸ਼ਹਿਦ ਤਿਆਰ ਹੁੰਦਾ ਹੈ, ਮੰਨ ਲਓ ਕਿ ਪਹਾੜਾਂ ਦੇ ਵਿੱਚ ਕਸ਼ਮੀਰ ਦੇ।
ਪਹਾੜਾਂ ਦੇ ਵਿੱਚ ਜੀ, ਬਿਲਕੁਲ।
ਠੀਕ ਹੈ ਜੀ, ਠੀਕ ਹੈ ਜੀ।
ਬੇਰੀ ਦਾ ਸ਼ਹਿਦ ਹੈ ਜੀ।
ਬੇਰੀ ਦਾ, ਮੰਨ ਲਓ ਕਿ ਬੇਰੀ ਦੇ ਵਿੱਚ ਆਪਾਂ ਮੱਖੀਆਂ ਰੱਖ ਦਿੰਦੇ ਹਾਂ।
ਜੀ, ਬੇਰੀ ਆਪਣੇ ਨੇੜੇ ਹੈ ਜੀ, ਨੌਰ ਬਹਾਦਰਾ।
ਠੀਕ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਉਹ ਅਕਤੂਬਰ ਨਵੰਬਰ ਦੇ ਵਿੱਚ ਬੇਰੀ ਨੂੰ ਫੁੱਲ ਆਉਂਦਾ ਉਦੋਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਫਿਰ ਵਾਈਟ ਹਨੀ ਹੈ ਜੀ, ਕੇਸਰ ਦਾ ਸ਼ਹਿਦ ਹੈ ਜੀ।
ਹਾਂਜੀ। ਹੁਣ ਭਾਜੀ ਇਹ ਤੁਸੀਂ ਹੁਣ ਜਿਹੜੇ ਸ਼ਹਿਦ ਦਿਖਾਏ ਨੇ, ਇਹ ਜਿਹੜੇ ਸ਼ਹਿਦ ਨੇ, ਇਹ ਜਿਹੜੀਆਂ ਮੱਖੀਆਂ ਆਪਾਂ ਇਹਨਾਂ ਦੇ ਬੂਟਿਆਂ ਦੇ ਵਿੱਚ ਰੱਖ ਦਿੰਦੇ ਹਾਂ ਤੇ ਉੱਥੋਂ ਫਿਰ ਨੈਚੁਰਲ ਸ਼ਹਿਦ ਤਿਆਰ ਹੁੰਦਾ, ਯਾਨੀ ਕਿ ਇਹਨਾਂ ਦੇ ਵਿੱਚ ਕੋਈ ਫਲੇਵਰ ਨਹੀਂ ਪਾਇਆ ਜਾਂਦਾ।
ਜੀ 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 ਬਿਲਕੁਲ ਨਹੀਂ ਪਾਇਆ ਜਾਂਦਾ। ਜਿਵੇਂ ਦੇਖੋ ਨਾ, ਇੱਕ ਮਈ ਦਾ ਮਹੀਨਾ ਆ ਗਿਆ, ਮਈ ਦੇ ਵਿੱਚ ਪਿਓਰ ਆਪਾਂ ਨੂੰ ਨਿੰਮ ਦਾ ਸ਼ਹਿਦ ਹੀ ਮਿਲਦਾ, ਕਿਉਂਕਿ ਦੂਜੇ ਫੁੱਲ ਖਤਮ ਹੋ ਜਾਂਦੇ ਉਸ ਟਾਈਮ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਫਿਰ ਆਪਾਂ ਹਿਮਾਚਲ ਚਲ ਜਾਈਦਾ ਮਈ ਜੂਨ ਵਿੱਚ, ਉੱਥੇ ਜਾ ਕੇ ਮਈ ਜੂਨ ਵਿੱਚ ਵਾਈਟ ਫੁੱਲ ਦਾ ਸਟਾਰਟ ਹੋ ਜਾਂਦਾ, ਉੱਥੇ ਹੋਰ ਕੋਈ ਫੁੱਲ ਨਹੀਂ ਹੁੰਦਾ।
ਹਾਂਜੀ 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 ਹਾਂਜੀ। ਤੇ ਇੱਕ ਵਾਰ ਆਪਾਂ ਹੁਣ ਤੁਹਾਡੀਆਂ ਮੱਖੀਆਂ ਦੇਖਣ ਚੱਲੀਏ ਜੀ, ਜਿੱਥੇ ਤੁਸੀਂ ਮੱਖੀਆਂ ਰੱਖੀਆਂ ਹੋਈਆਂ ਨੇ, ਕਿਸ ਤਰ੍ਹਾਂ ਉੱਥੋਂ ਪ੍ਰੋਸੈਸ ਕਰਦੇ ਆ ਤੇ ਉਸ ਤੋਂ ਬਾਅਦ ਅੱਗੇ ਦਾ ਕੀ ਪ੍ਰੋਸੈਸ ਰਹਿੰਦਾ, ਕਿਉਂਕਿ ਆਪਾਂ ਸਾਰਾ ਵੀਡੀਓ ਦੇ ਵਿੱਚ ਕਸਟਮਰ ਨੂੰ ਦਿਖਾਣਾ ਹੈ।
ਜੀ ਜੀ, ਹਾਂ ਬਿਲਕੁਲ ਬਿਲਕੁਲ।
ਆਪਾਂ ਜੋ ਕੁਆਲਿਟੀ ਕਸਟਮਰ ਨੂੰ ਦੇ ਰਹੇ ਹਾਂ, ਉਹ ਕੁਆਲਿਟੀ ਕਿੱਦਾਂ ਕਿੱਥੋਂ ਤਿਆਰ ਹੁੰਦੀ ਹੈ। ਆਪਾਂ ਇੱਕ ਵਾਰੀ ਉੱਥੇ ਚੱਲੀਏ ਜੀ।
ਜਗਦੀਪ ਜੀ, ਆਪਣਾ ਨਾ ਗਰਾਊਂਡ ਲੈਵਲ ਤੋਂ ਲੈ ਕੇ ਮੈਨੂਫੈਕਚਰਿੰਗ ਤੋਂ ਲੈ ਕੇ ਮਾਰਕੀਟਿੰਗ ਸਾਰੀ ਆਪਣੀ ਹੈ ਜੀ।
ਹਾਂਜੀ ਹਾਂਜੀ
ਲੋਕ ਬੜੇ ਤਰੀਕੇ ਨਾਲ ਸ਼ਹਿਦ ਲੈਂਦੇ ਆ, ਖਰੀਦਦੇ ਆ, ਵੇਚਦੇ ਆ, ਪਰ ਇਹ ਬਿਲਕੁਲ ਤੁਸੀਂ ਸਹੀ ਕੁਐਸਚਨ ਕੀਤਾ।
ਹਾਂਜੀ ਹਾਂਜੀ
ਤੁਸੀਂ ਇਹ ਦੇਖੋ ਵੀ ਆਪਾਂ ਕਿੱਥੋਂ ਪੈਦਾਵਾਰ ਕਰ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ।
ਆਪਣਾ ਗਰਾਊਂਡ ਲੈਵਲ ਤੋਂ ਲੈ ਕੇ Bee keeping ਤੋਂ ਲੈ ਕੇ ਮਾਰਕੀਟਿੰਗ ਦਾ ਕੰਮ ਆਪਣਾ ਹੀ ਹੈਗਾ।
ਕੋਈ ਕਸਟਮਰ ਨੂੰ ਦਿਖਾਉਣਾ ਜ਼ਰੂਰੀ ਹੈ ਜੀ, ਕਿਉਂਕਿ ਅਗਲਾ ਕਈ ਵਾਰੀ ਸੋਚਦਾ ਹੈ ਕਿ ਇਹ ਕਿੱਥੋਂ ਚੱਕ ਕੇ ਕਿਸ ਤਰ੍ਹਾਂ ਵੀ ਇਹਨਾਂ ਨੇ ਰਾਅ ਮਟੀਰੀਅਲ ਚੱਕਿਆ ਬਣਾਤਾ, ਹੈ ਨਾ। ਕਿਉਂਕਿ ਆਪਾਂ ਖੁਦ ਤਿਆਰ ਕਰ ਰਹੇ ਹਾਂ ਜੀ, ਆਪਾਂ ਕਸਟਮਰ ਨੂੰ ਦਿਖਾਉਣਾ ਚਾਹੁੰਦੇ ਹਾਂ ਕਿ ਹਾਂਜੀ ਅਸੀਂ ਸ਼ੁੱਧ ਸ਼ਹਿਦ ਹੈ ਜਿਹੜਾ ਉਹ ਤਿਆਰ ਕਰ ਰਹੇ ਹਾਂ ਤੇ ਉਹਨਾਂ ਨੂੰ ਉਸੇ ਤਰੀਕੇ ਨਾਲ ਹੀ ਅੱਗੇ ਸਪਲਾਈ ਕਰ ਰਹੇ ਹਾਂ, ਸਾਫ਼ ਸਫਾਈ ਕਰਕੇ ਉਹਦੀ, ਹੈ ਨਾ।
ਜੀ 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 ਹੂੰ ਜੀ ਜੀ ਜੀ।
ਤੇ ਉਹ ਚੀਜ਼ ਕਸਟਮਰ ਨੂੰ ਦਿਖਾਣੀ ਬਹੁਤ ਜ਼ਰੂਰੀ ਹੈ।
ਆਜੋ ਜਗਦੀਪ ਜੀ, ਤੁਹਾਨੂੰ ਜਿੱਥੇ ਮੱਖੀਆਂ ਰੱਖੀਆਂ ਲੈ ਕੇ ਚੱਲਦੇ ਹੋ, ਦੇਖ ਕੇ ਆਓ।
ਹਾਂਜੀ ਹਾਂਜੀ, ਜ਼ਰੂਰ ਜੀ, ਉੱਥੇ ਵਿਜ਼ਿਟ ਕਰਨਾ ਬਹੁਤ ਜ਼ਰੂਰੀ ਹੈ। ਤੇ ਆਓ ਚੱਲਦੇ ਹਾਂ ਇੱਕ ਵਾਰੀ ਜਿੱਥੇ ਭਾਜੀ ਉਹਨਾਂ ਨੇ ਆਪਣੀਆਂ ਮੱਖੀਆਂ ਰੱਖੀਆਂ ਹੋਈਆਂ ਨੇ, ਕਿੱਦਾਂ ਉੱਥੋਂ ਪ੍ਰੋਸੈਸਿੰਗ ਹੁੰਦੀ ਹੈ, ਕਿਸ ਤਰ੍ਹਾਂ ਮੱਖੀਆਂ ਤੋਂ ਸ਼ਹਿਦ ਕੱਢਿਆ ਜਾਂਦਾ ਹੈ, ਉਹ ਸਾਰਾ ਵੀ ਤੁਹਾਨੂੰ ਦਿਖਾਉਂਦੇ ਹਾਂ।
Welcome.
ਤੇ ਉਸ ਤੋਂ ਬਾਅਦ ਵਾਪਸ ਫਿਰ ਇਸੇ ਪਲਾਂਟ ਦੇ ਵਿੱਚ ਆਵਾਂਗੇ, ਅੱਗੇ ਪ੍ਰੋਸੈਸਿੰਗ ਜਿਹੜੀ ਹੈ ਪਲਾਂਟ ਤੋਂ ਕਿਸ ਤਰ੍ਹਾਂ ਹੁੰਦੀ ਹੈ ਉਹ ਸਾਰੀ ਵੀ ਦਿਖਾਵਾਂਗੇ। ਆਓ ਚੱਲਦੇ ਹਾਂ। ਤੇ ਜਿਸ ਤਰ੍ਹਾਂ ਕਿ ਉਹਨਾਂ ਨੇ ਹੁਣ ਇੱਕ ਪਹਿਲਾ ਡੱਬਾ ਜਿਹੜਾ ਹੈ ਉਹਨੂੰ ਖੋਲ੍ਹਣ ਲੱਗੇ ਆ।
ਮੱਖੀ
ਮੈਂ ਤਾਂ ਦੂਰ ਹੀ ਖੜਾ, ਮੈਨੂੰ ਮੱਖੀਆਂ ਤੋਂ ਬਹੁਤ ਡਰ ਲੱਗਦਾ,
ਮੱਖੀ ਸੀਲਿੰਗ ਆ, ਬਸ ਆਪਾਂ ਸੀਲਿੰਗ ਹੀ।
ਪਰ ਮੈਨੂੰ ਲੱਗਦਾ ਮੱਖੀਆਂ ਸ਼ਾਂਤ ਨੇ ਇਸ ਟਾਈਮ।
ਹਾਂ, ਠੀਕ ਹੈ ਨਾ, ਬੋਰੀ ਟਰੇ ਦੇ ਉੱਤੇ ਨਹੀਂ ਪਾਉਣੀ ਆਪਾਂ ਨੇ। ਹਾਂ ਬਸ ਲੈ ਬੇਟੇ, ਤੂੰ ਨਾ ਫਰੇਮ ਚੱਕ ਚੱਕ ਕੇ ਨਾ ਵਿੱਚ ਪਾਈ ਜਾਣੇ ਆ, ਬੋਰੀ ਉੱਤੇ ਰੱਖਣੀ ਆ। ਹੈਂ,
ਇਹ ਫਰੇਮ ਇਹਦੇ ਵਿੱਚ ਪਾ ਲੈਣੇ ਆਪਾਂ ਜੀ, ਇਹਦੇ 'ਚੋਂ ਪਾ ਕੇ ਫਿਰ ਆਪਾਂ ਉੱਥੇ ਜਾ ਕੇ ਸ਼ਹਿਦ ਕੱਢਾਂਗੇ।
ਹਾਂ, ਇਹ ਚ ਪਾਉਣੇ ਆ। ਹਾਂ ਲੈ ਲੈ, ਮੈਂ ਦੇਵਾਂ ਮੈਂ ਸਮੋਕਰ।
ਓਕੇ, ਮੇਰੇ ਵੱਲ ਤਾਂ ਨਹੀਂ ਆਉਂਦੀਆਂ ਮੱਖੀਆਂ?
ਨਹੀਂ ਆਉਂਦੀ, ਨਹੀਂ ਆਉਂਦੀ, ਕਿਤੇ ਵੀ ਨਹੀਂ ਜਾਂਦੀ ਅਸੀਂ ਤਾਂ।
ਠੀਕ ਹੈ ਜੀ, ਠੀਕ ਹੈ। ਇਹਦੇ 'ਚ ਆਪਾਂ ਕੀ ਕੀਤਾ ਹੈ ਜੀ?
ਇਹ ਸਮੋਕਰ ਆ, ਧੂੰਆਂ, ਮੱਖੀ ਸ਼ਾਂਤ ਰਵੇ ਧੂੰਆਂ।
ਸਮੋਕਰ, ਧੂੰਆਂ, ਮਤਲਬ ਧੂੰਏ ਨਾਲ ਮੱਖੀ ਆਪਣੇ ਲਾਗੇ ਨਹੀਂ ਆਊਗੀ।
ਹਾਂ, ਮੱਖੀ ਨੇੜੇ ਨਹੀਂ ਆਉਂਦੀ।
ਠੀਕ ਹੈ, ਠੀਕ ਹੈ। ਤੇ ਭਾਜੀ ਜਿਸ ਤਰ੍ਹਾਂ ਲੋਕ ਨਾ ਮੱਖੀਆਂ ਰੱਖਣ ਤੋਂ ਬਹੁਤ ਡਰਦੇ ਆ ਕਈ, ਵੀ ਮੱਖੀਆਂ ਘਰਾਂ ਦੇ ਲਾਗੇ ਰੱਖ ਲਈਆਂ ਹਨਾ ਤੇ ਸਾਡੇ ਮੱਖੀਆਂ ਡੰਗ ਮਾਰ ਜਾਣਗੀਆਂ, ਕੀ ਘਰਾਂ ਦੇ ਲਾਗੇ ਰੱਖਣ ਦੇ ਦਾ ਫਾਇਦਾ ਹੈਗਾ ਕੋਈ ਜੀ?
ਇਹ ਵੀਰ ਜੀ ਲੋਕਾਂ ਨੂੰ ਵਹਿਮ ਹੈਗਾ, ਇਹਨਾਂ ਦਾ ਕੋਈ ਖਤਰਾ ਨਹੀਂ ਹੈਗਾ।
ਹਾਂਜੀ,
ਜਿਹੜਾ ਮੱਖੀ ਦਾ ਡੰਗ ਆ, ਇਹ ਬਹੁਤ ਹੀ ਗੁਣਕਾਰੀ ਹੈਗਾ।
ਠੀਕ ਹੈ ਜੀ, ਠੀਕ ਹੈ।
ਇਹ ਕਈ ਬਿਮਾਰੀਆਂ ਦਾ ਇਲਾਜ ਕਰਦਾ ਤੇ ਜਦੋਂ ਮੱਖੀ ਦਾ ਡੰਗ ਲੱਗਦਾ, ਇਹਨੇ ਖੂਨ ਦੇ ਵਿੱਚ ਮਿਕਸ ਹੋਣਾ ਹੁੰਦਾ।
ਓਕੇ ਓਕੇ, ਠੀਕ ਹੈ ਜੀ।
ਇਹਨੇ ਜੋੜਾਂ ਦੇ ਦਰਦ, ਗੈਂਠੀਆ, ਉਹਦਾ ਇਹ ਪੱਕਾ ਇਲਾਜ ਹੈਗਾ।
ਮੈਨੂੰ ਤਾਂ ਮੱਖੀਆਂ ਤੁਹਾਡੀਆਂ ਪਾਲੀਆਂ ਹੋਈਆਂ ਲੱਗਦੀਆਂ, ਜਮੇ ਨਹੀਂ ਹਿੱਲ ਰਹੀਆਂ ਦੇਖੋ ਹੈਂ। ਨਹੀਂ ਤਾਂ
ਹਾਂ, ਇਹ ਬਿਲਕੁਲ ਜੀ ਪਾਲਤੂ ਮੱਖੀ ਹੁੰਦੀ ਆ। ਇਹਦਾ ਕੰਮ ਸ਼ਹਿਦ ਬਣਾਉਣਾ। ਇਹ ਦੇਖੋ, ਲੋਕ ਨਾ ਮੱਖੀ ਤਿਆਰ ਕਰਦੇ ਆ, ਸ਼ਹਿਦ ਤਿਆਰ ਕਰਦੇ, ਕਈ ਵਾਰ ਕੱਚਾ ਸ਼ਹਿਦ ਕੱਢ ਦਿੰਦੇ ਆ।
ਠੀਕ ਹੈ ਜੀ। ਹਾਂਜੀ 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 ਹਾਂਜੀ।
ਆਪਣੇ ਮੱਖੀ ਦੇਖੋ ਜੀ, ਇਹ ਪੂਰੀ ਮਤਲਬ ਸੀਲ ਕੀਤੀ ਹੋਈ ਆ, ਇਹਦੇ ਵਿੱਚ ਸ਼ਹਿਦ ਹੈਗਾ।
ਬਿਲਕੁਲ ਸ਼ਾਂਤ ਬੈਠੀ ਹੈ ਮੱਖੀ।
ਹਾਂਜੀ, ਇਹ ਜਿਵੇਂ ਜਿਵੇਂ ਆਪਾਂ ਕੱਢੀ ਨੇ।
ਇਹਨੇ ਇਹ ਸ਼ਹਿਦ ਨਾਲ ਭਰਿਆ ਹੋਇਆ ਪੂਰਾ ਜੀ?
ਹਾਂ, ਇਹ ਸ਼ਹਿਦ ਦਾ ਭਰਿਆ ਹੋਇਆ। ਇਹ ਦੇਖੋ ਹੁਣ ਮਈ ਦਾ ਮਹੀਨਾ ਚੱਲ ਰਿਹਾ, ਪਰ ਫਿਰ ਵੀ ਇਹ ਸ਼ਹਿਦ ਹੈਗਾ।
ਠੀਕ ਹੈ, ਠੀਕ ਹੈ।
ਇਹ ਸ਼ਹਿਦ ਦਾ ਇਹ ਹੈਗਾ ਵੀ ਬਰਸੀਨ ਦਾ ਸ਼ਹਿਦ ਹੈਗਾ, ਸਫੈਦਾ ਹੈਗਾ, ਇਹਨੂੰ ਮਲਟੀ ਕਹਿੰਦੇ ਅਸੀਂ।
ਠੀਕ ਹੈ ਜੀ, ਠੀਕ। ਹਾਂਜੀ ਹਾਂਜੀ। ਮਲਟੀ ਮਲਟੀ ਹੋ ਗਿਆ ਸਾਰਾ ਵੀ, ਸਾਰੇ ਸ਼ਹਿਦ ਇੱਕੋ ਜਿਹੇ ਮਿਕਸ ਹੋ ਗਏ।
ਹਾਂ, ਜਿਵੇਂ ਹੁਣ ਅੱਕ ਦੇ ਪੇਡੇ ਹੈਗੇ। ਹਾਂਜੀ, ਇਹਨੂੰ ਇਹ ਝਾੜਾਂਗੇ ਤਾਂ ਡੱਬੇ 'ਚ ਰੱਖੀ ਜਾਵਾਂ, ਝਾੜ ਦੇ ਮੈਂ ਇਹ 'ਚ ਝਾੜ ਦਿੰਦਾ, ਡੱਬੇ 'ਚ ਝਾੜ ਦਿੰਦਾ।
ਓਕੇ ਓਕੇ।
ਆਹ ਦੇਖੋ ਜੀ, ਅਸੀਂ ਐ ਮੱਖੀ ਨੂੰ ਝਾੜਨਾ ਡੱਬੇ 'ਚ ਵੀ ਮੱਖੀ ਦਾ ਨੁਕਸਾਨ ਵੀ ਨਾ ਹੋਵੇ।
ਠੀਕ ਹੈ ਜੀ। ਹਾਂਜੀ ਹਾਂਜੀ। ਤੇ ਫਿਰ ਇੱਦਾਂ ਭਾਜੀ ਮੱਖੀ ਮਰਦੀ ਨਹੀਂ?
ਬੁਰਸ਼ ਬੜੇ ਨਹੀਂ ਮਰਦੀ ਜੀ, ਦੇਖੋ ਬਰਸ਼ ਮਾਰਦੇ ਬਰਸ਼,
ਠੀਕ ਹੈ, ਠੀਕ ਹੈ।
ਜਿਹੜੀ ਮੱਖੀ ਝਾੜ ਕੇ ਡੱਬੇ 'ਚ ਹੀ ਪਾਈ ਜਾਣੀ ਆ।
ਹਾਂਜੀ ਹਾਂਜੀ। ਪੂਰੇ ਸਾਰਾ ਕੰਟੇਨਰ ਸ਼ਹਿਦ ਨਾਲ ਹੀ ਭਰਿਆ ਹੋਇਆ ਆਪਣਾ।
ਜੀ ਜੀ ਬਿਲਕੁਲ।
ਠੀਕ ਹੈ ਜੀ, ਠੀਕ ਹੈ।
ਲੈ ਬੇਟੇ ਬੋਰੀ ਚੱਕੋ, ਚੱਕੀ ਗੱਟ ਬੋਰੀ ਚੱਕ। ਆਹ ਦੇਖੋ ਜੀ, ਅਸੀਂ ਇਹ ਇਹਨਾਂ ਨੂੰ ਸੇਫ ਵਿੱਚ ਰੱਖ ਲੈਣਾ। ਇਹਦੇ ਉੱਪਰ ਬੋਰੀ ਪਾ।
ਬਾਕੀ ਆਪਣੀ ਸੇਫਟੀ ਰੱਖ ਕੇ ਚੱਲਣਾ ਜ਼ਰੂਰੀ ਹੈ, ਹੈ ਨਾ ਜੀ?
ਆਹ ਦੇਖੋ, ਤੁਹਾਨੂੰ ਅਸੀਂ ਦਿਖਾਉਣੇ ਆ, ਇਹ ਆਹ ਰਾਣੀ ਮੱਖੀ ਹੈ ਜੀ, ਨੇੜੇ ਕਰੋ ਤੁਸੀਂ।
ਹਾਂਜੀ ਹਾਂਜੀ। ਰਾਣੀ ਮੱਖੀ ਦੀ ਪਛਾਣ ਕੀ ਹੈ? ਪਹਿਲਾਂ ਤਾਂ ਮੈਨੂੰ ਰਾਣੀ ਮੱਖੀ ਦੀ ਪਛਾਣ ਦੱਸੋ।
ਇਹ ਦੂਜੀ ਮੱਖੀ ਨਾਲੋਂ ਥੋੜ੍ਹੀ ਜਿਹੀ ਲੰਬੀ ਹੋਏਗੀ।
ਠੀਕ ਹੈ ਜੀ, ਠੀਕ ਹੈ।
ਇੱਕ ਸਭ ਤੋਂ ਵੱਡੀ ਇਹਦੀ ਗੱਲ ਇਹ ਹੈਗੀ ਵੀ ਇਹਦੇ ਅੱਗੇ ਪਿੱਛੇ ਮੱਖੀਆਂ ਐਂ ਘੁੰਮ ਰਹੀਆਂ ਜਿਵੇਂ ਮਿਨਿਸਟਰ ਦੇ ਪਿੱਛੇ ਪਬਲਿਕ ਘੁੰਮ ਰਹੀ ਹੁੰਦੀ ਆ, ਸਿਕਿਉਰਿਟੀ।
ਓਕੇ ਓਕੇ, ਠੀਕ। ਮਤਲਬ ਇਹ ਵਾਲੀ ਰਾਣੀ ਮੱਖੀ ਆ ਗਈ, ਇਹ ਸਭ ਤੋਂ ਵੱਡੀ ਜਿਹੜੀ ਹੈ।
ਹਾਂ, ਇਹ ਵਾਲੀ ਰਾਣੀ ਨਹੀਂ, ਉਹ ਨੀਚੇ ਚਲੇ ਗਏ।
ਠੀਕ, ਇੱਧਰ ਅੰਦਰ ਚਲੇਗੀ, ਅੰਦਰ ਚਲੇਗੀ ਇਹ ਪਰਲੀ ਸਾਈਡ।
ਇਹ ਆਹ ਵਾਲੀ ਆ, ਦੇਖੋ ਇੱਧਰ ਆ ਰਹੀ ਜੀ।
ਹਾਂਜੀ, ਠੀਕ ਹੈ ਜੀ। ਇਹਦਾ ਰਾਣੀ ਮੱਖੀ ਦਾ ਮੇਨ ਕੰਮ ਕੀ ਹੈ ਜੀ ਇਹਦੇ ਵਿੱਚ?
ਇਹਦਾ ਕੰਮ ਹੈ ਜੀ ਅੰਡੇ ਦੇਣਾ ਤੇ ਡੱਬੇ ਦੀ ਦੇਖਭਾਲ ਕਰਨੀ।
ਠੀਕ ਹੈ ਜੀ। ਡੱਬੇ ਦੇਖ, ਮਤਲਬ ਸਾਰੀਆਂ ਮੱਖੀਆਂ ਇਹਦੇ ਅੰਡਰ ਚੱਲਦੀਆਂ ਆਪਾਂ ਕਹਿਣ ਦਾ ਭਾਵ, ਜਿਸ ਤਰ੍ਹਾਂ ਇੱਕ ਮਿਨਿਸਟਰ ਹੋ ਗਿਆ ਨਾ, ਉਹਦੇ ਅੱਗੇ ਪਿੱਛੇ।
ਬਿਲਕੁਲ ਜੀ ਬਿਲਕੁਲ। ਹਾਂ, ਇਹਨੇ ਕਮਾਂਡ ਦੇਣੀ ਆ।
ਓਕੇ ਓਕੇ, ਠੀਕ ਹੈ।
ਆਹ ਦੇਖੋ, ਆ ਤੁਸੀਂ ਨਾ ਦੇਖ ਰਹੇ ਹੋ, ਆਹ ਸ਼ਹਿਦ ਸੀਲ ਹੋਇਆ ਹੋਇਆ ਸਾਰਾ, ਇਹ ਸ਼ਹਿਦ ਬਣਿਆ ਹੋਇਆ ਜੀ।
ਹਾਂਜੀ ਹਾਂਜੀ ਹਾਂਜੀ।
ਆਹ ਮੱਖੀ ਨੇ ਅੰਡੇ ਦਿੱਤੇ ਹੋਏ ਆ ਤੇ ਇਹ ਵਿੱਚ ਬਰੂਡ ਹੈਗਾ ਤੇ ਇਹ ਸਾਰਾ,
ਠੀਕ ਹੈ, ਠੀਕ ਹੈ। ਹਾਂਜੀ, ਠੀਕ ਹੈ ਜੀ। ਇਹਨੂੰ ਮੋਮ ਵੀ ਕਹਿ ਦਿੰਦੇ ਆ, ਹੈ ਨਾ ਜੀ?
ਹਾਂ ਇਹ ਮੋਮ ਹੈ ਜੀ, ਇਹ ਮੋਮ ਨਾਲ ਇਹਨੇ ਕਵਰ ਕਰ ਦੇਣਾ।
ਮੋਮ, ਮੋਮ। ਠੀਕ ਹੈ, ਠੀਕ ਹੈ ਜੀ।
ਇਹ ਸ਼ਹਿਦ ਪੱਕ ਜਾਂਦਾ ਜੀ।
ਠੀਕ ਹੈ ਜੀ।
ਇਹ ਸ਼ਹਿਦ ਬਹੁਤ ਗੁਣਕਾਰੀ ਆ, ਜਿਹੜਾ ਆਪਾਂ ਕੱਚਾ ਸ਼ਹਿਦ ਕੱਢਦੇ ਆ।
ਹਾਂਜੀ ਹਾਂਜੀ। ਕਈ ਕੱਚਾ ਵੀ ਕੱਢ ਲੈਂਦੇ ਹੈ ਨਾ ਜੀ?
ਹਾਂਜੀ ਹਾਂਜੀ।
ਬਸ ਇਹ ਮਤਲਬ ਪ੍ਰੋਸੈਸ ਸਾਰਾ ਇਹਦਾ ਇਹੀ ਰਹਿਣ ਵਾਲਾ ਹੈ ਕਿ ਇਸ ਤਰ੍ਹਾਂ ਆਪਾਂ ਪਿਆਰ ਨਾਲ ਕੱਢਣੀਆਂ ਨੇ, ਝਾੜ ਕੇ, ਤੇ ਇਹਨਾਂ ਨੂੰ ਬਾਅਦ ਚੋਂ ਆਪਾਂ ਉੱਧਰ ਜਾ ਕੇ ਇਹਦੇ ਚੋਂ ਸ਼ਹਿਦ ਕੱਢ ਲੈਣਾ।
ਹਾਂ, ਕਚਾੜਿਆ
ਰਾਣੀ ਵਿੱਚ ਹੀ ਝਾੜਦੀ।
ਵਿੱਚ ਹੀ ਝਾੜ ਦੇ, ਵਿੱਚ ਹੀ ਗੜਬੇ, ਤਾਂ ਹੀ ਬਾਹਰ ਨਹੀਂ ਨਾ ਝਾੜੀ। ਆਹ ਦੇਖੋ,
ਇਹ ਰਾਣੀ ਮੱਖੀ ਫਿਰ ਇੱਕ ਡੱਬੇ 'ਚ ਇੱਕ ਹੀ ਹੁੰਦੀ ਹੈ ਜੀ?
ਇੱਕ ਡੱਬੇ 'ਚ ਇੱਕ ਹੀ ਹੁੰਦੀ ਹੈ ਜੀ।
ਇਹ ਪੂਰੇ ਡੱਬੇ 'ਚ ਇੱਕ ਹੀ ਹੋਊਗੀ?
ਬਿਲਕੁਲ ਜੀ।
ਠੀਕ ਹੈ ਜੀ।
ਜਿਹੜੇ ਡੱਬੇ ਦੇ ਵਿੱਚ ਰਾਣੀ ਮੱਖੀ ਐਕਟਿਵ ਹੈਗੀ ਆ, ਉਹਦੀ ਮੱਖੀ ਦੀ ਚਾਲ ਹੀ ਅਲੱਗ ਹੁੰਦੀ ਡੱਬੇ ਦੀ।
ਹਾਂਜੀ, ਠੀਕ ਹੈ ਜੀ।
ਦੇਖੋ ਮੱਖੀਆਂ ਕਿੱਦਾਂ ਐਕਟਿਵ ਹੈਗੀਆਂ, ਡੱਬੇ ਭਰੇ ਪਏ ਆ, ਮੱਖੀ ਦਾ ਕੰਮ ਕਰਨ ਦਾ ਤਰੀਕਾ ਜਿਹੜਾ ਹੈਗਾ ਨਾ ਉਹ ਰਾਣੀ ਮੱਖੀ ਵਾਲਾ।
ਹਾਂਜੀ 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 ਹਾਂਜੀ। ਮਤਲਬ ਕਹਿਣ ਦਾ ਭਾਵ ਹੈ ਰਾਣੀ ਮੱਖੀ ਇਹਨਾਂ ਤੇ ਦਬਕਾ ਰੱਖਦੀ ਹੈ ਪੂਰਾ ਆਪਣਾ।
ਬਿਲਕੁਲ ਬਿਲਕੁਲ ਜੀ।
ਠੀਕ ਹੈ, ਠੀਕ। ਤੇ ਭਾਜੀ ਇੱਕ ਡੱਬੇ 'ਚ ਕਿੰਨੀਆਂ ਕੁ ਮੱਖੀਆਂ ਹੋ ਜਾਂਦੀਆਂ, ਕਿੰਨੀ ਕੁ, ਕੋਈ ਆਈਡੀਆ?
ਇਹ ਲੱਖਾਂ ਦੇ ਹਿਸਾਬ ਨਾਲ ਜੀ ਮੱਖੀਆਂ।
ਲੱਖਾਂ ਦੇ ਹਿਸਾਬ ਨਾਲ ਜੀ। ਸਹੀ ਹੈ ਜੀ।
ਤੇ ਆ ਦੇਖੋ ਇੱਧਰ ਮੱਖੀਆਂ ਝਾੜੀ ਜਾਂਦੇ, ਇਹਨਾਂ ਨੇ ਹੁਣ ਇੱਥੋਂ ਉੱਡ ਉੱਡ ਕੇ ਵਾਪਸ ਫਿਰ ਡੱਬੇ ਦੇ ਵਿੱਚ ਬੈਠ ਜਾਣਾ ਆ। ਫਿਰ ਆਪਣਾ ਕੰਮ ਜਿਹੜਾ ਆ ਰੈਗੂਲਰ ਏ, ਜਿਸ ਤਰ੍ਹਾਂ ਅੱਗੇ ਸ਼ਹਿਦ ਬਣਾਉਂਦੀਆਂ ਨੇ ਉਸੇ ਤਰ੍ਹਾਂ ਹੀ ਇਹਨਾਂ ਨੇ ਫਿਰ ਦੁਬਾਰਾ ਵਰਕ ਕਰਨਾ ਸ਼ੁਰੂ ਕਰ ਦੇਣਾ, ਹੈ ਨਾ ਭਾਜੀ?
ਬਿਲਕੁਲ ਜੀ।
ਹਾਂਜੀ। ਤੇ ਭਾਜੀ ਕਿੰਨੇ ਕੁ ਦਿਨ 'ਚ ਡੱਬਾ ਸ਼ਹਿਦ ਦਾ ਤਿਆਰ ਹੋ ਜਾਂਦਾ ਜੀ?
ਇਹ ਡਿਪੈਂਡ ਕਰਦਾ ਜੀ ਫੁੱਲ ਤੇ ਤੇ ਮੌਸਮ ਦੇ ਉੱਪਰ।
ਮੌਸਮ ਦੇ ਉੱਪਰ।
ਮੌਸਮ ਜੇ ਬੱਦਲ ਰਹਿ ਗਿਆ, ਹਨੇਰੀ ਆਈ ਆ, ਮੱਖੀਆਂ ਨੇ ਆਪਣੇ ਅੰਦਰ ਬੈਠ ਜਾਣਾ, ਫਿਰ ਕੰਮ ਨਹੀਂ ਕਰਨਾ।
ਹਾਂਜੀ ਹਾਂਜੀ। ਅੰਦਰ ਬੈਠੇ ਨੇ, ਆਪਣੀ ਸੇਫਟੀ ਵੀ ਹੈ ਇਹਨਾਂ ਦੀ, ਆਪਣੀ ਸੇਫਟੀ ਦੇਖਦੀ ਹੈ ਨਾ।
ਹਾਂ, ਇਹਨਾਂ ਪਹਿਲੇ ਇਹਨਾਂ ਸੇਫਟੀ ਦੇਖਣੀ ਆ।
ਹਾਂਜੀ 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 ਹਾਂਜੀ। ਠੀਕ ਹੈ ਜੀ,
ਜਿਹੜੀ ਵਰਕਰ ਮੱਖੀ ਆ, ਉਹਦਾ ਕੰਮ ਹੀ ਇਹ ਆ ਵੀ ਉਹਨੇ ਸ਼ਹਿਦ ਲਿਆਉਣਾ, ਇਕੱਠਾ ਕਰਨਾ।
ਠੀਕ ਹੈ ਜੀ, ਠੀਕ ਹੈ। ਫਿਰ ਵੀ ਕਿੰਨੇ ਕੁ ਦਿਨ 'ਚ ਸ਼ਹਿਦ ਤਿਆਰ ਹੋ ਜਾਂਦਾ ਜੀ?
ਇੱਕ ਹਫ਼ਤੇ ਤੋਂ ਲੈ ਕੇ 15 ਦਿਨਾਂ ਵਿੱਚ ਮੱਖੀ ਤਿਆਰ ਕਰਨਾ।
15 ਦਿਨਾਂ ਦੇ ਵਿੱਚ ਵਿੱਚ। ਬਾਕੀ ਉਹ ਲਾ ਲਓ ਵੀ ਜੇ ਫੁੱਲਾਂ ਦੇ ਵਿੱਚ ਰੱਖੀ ਹੈ ਤਾਂ ਹਫਤਾ ਵੀ ਹੈ, ਨਹੀਂ ਤਾਂ 15 ਦਿਨ ਤਾਂ ਹੈਗੀ ਹੈ।
ਬਿਲਕੁਲ ਜੀ।
ਠੀਕ ਹੈ, ਠੀਕ ਹੈ,
ਅਸੀਂ ਤਾਂ 20 ਦਿਨ ਬਾਅਦ ਸ਼ਹਿਦ ਕੱਢੀ ਦਾ, ਕਿਉਂ ਇਹ ਸੀਲ ਹੋ ਜਾਂਦਾ, ਤੁਹਾਨੂੰ ਦਿਖਾਇਆ ਸੀਗਾ, ਇਹ ਮੋਮ ਨਾਲ ਉੱਪਰੋਂ ਸੀਲ ਕਰ ਦਿੰਦੇ ਆ।
ਠੀਕ ਹੈ। ਹਾਂਜੀ ਹਾਂਜੀ ਹਾਂਜੀ
ਦੇਖੋ ਜੀ, ਆ ਮੱਖੀ ਸੀਲ ਕਰ ਰਹੀ ਆ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਇਹ ਸਤਪਾਲ ਜੀ ਝਾੜ ਰਹੇ ਆ, ਆਪਣੇ ਖਾਸ ਟ੍ਰੇਨਰ।
ਨਹੀਂ, ਇਹਦੀ ਵੀ ਇੱਕ ਟ੍ਰੇਨਿੰਗ ਹੋਣੀ ਚਾਹੀਦੀ ਹੈ ਜੀ, ਹੈ ਨਾ? ਪ੍ਰੋਪਰ ਤਰੀਕੇ ਨਾਲ।
ਹਾਂ, ਇਹ ਹੁੰਦੀ ਜੀ ਪ੍ਰੋਪਰ ਟ੍ਰੇਨਿੰਗ ਹੈ।
ਫਿਰ ਪ੍ਰੋਪਰ ਤਰੀਕੇ ਨਾਲ ਟ੍ਰੇਨਿੰਗ ਲਈ ਹੋਈ ਹੈ ਤੁਸੀਂ ਸਾਰੀ, ਕਿਉਂਕਿ ਤਾਂ ਹੀ ਬੰਦਾ ਇੰਨੇ ਹੁਣ ਆਰਾਮ ਨਾਲ ਦੇਖੋ ਜੀ, ਮੇਰੇ ਵਰਗਾ ਲਾਗੇ ਜਾਵੇ ਮੱਖੀਆਂ ਦੇ ਤਾਂ ਮੈਨੂੰ ਤਾਂ ਇਹ ਹੋਊਗਾ ਮੱਖੀਆਂ ਕਿਤੇ ਮੇਰੇ ਲੜ ਹੀ ਨਾ ਜਾਣ, ਪਰ ਦੇਖੋ ਬਿਲਕੁਲ ਪਿਆਰ ਨਾਲ ਪ੍ਰੋਪਰ ਤਰੀਕੇ ਨਾਲ ਜਿਸ ਤਰ੍ਹਾਂ ਸ਼ਹਿਦ ਨੂੰ ਕੱਢਣਾ ਚਾਹੀਦਾ ਹੈ, ਹਨਾ।
ਹਾਂ, ਅਸੀਂ ਪ੍ਰੋਪਰ ਤਰੀਕੇ ਨਾਲ ਟ੍ਰੇਨਿੰਗ ਹੈ। ਮੈਡਮ ਹਾਂਜੀ।
ਕੋਈ ਮੱਖੀ ਕਿਸੇ ਇੱਕ ਵੀ ਡੰਗ ਨਹੀਂ ਵੱਜਾ ਹਾਲੇ ਤੱਕ ਕਿਸੇ ਵੀ ਮੱਖੀ ਦਾ ਜੀ। ਨਹੀਂ ਤਾਂ ਆਪਾਂ ਜੇ ਤੁਰੇ ਜਾਂਦੇ ਲਾ ਲਓ ਵੀ ਛੱਤਾ ਲੱਗਾ ਹੁੰਦਾ, ਕਈ ਵਾਰੀ ਵੱਟਾ ਮਾਰ ਦਈਏ ਤਾਂ ਮੱਖੀਆਂ ਖਾਣ ਪੈ ਜਾਂਦੀਆਂ ਜੀ।
ਦੇਖੋ ਜੀ, ਕੱਢਣ ਦਾ ਤਰੀਕਾ ਵੀ ਹੈਗਾ।
ਹਾਂਜੀ ਹਾਂਜੀ
ਜੇ ਆਪਾਂ ਮੱਖੀ ਦੇ ਉੱਪਰ ਹੱਥ ਦੇਵਾਂਗੇ, ਮੱਖੀ ਨੂੰ ਪਰੇਸ਼ਾਨ ਕਰਾਂਗੇ, ਉਹ ਡੰਕ ਮਾਰੂਗੀ।
ਹਾਂਜੀ। ਡੰਕ ਮਾਰੂਗੀ।
ਜਿਹੜੀ ਮੱਖੀ ਡੰਗ ਮਾਰੇਗੀ, ਉਹ ਮੱਖੀ ਆਪਣੀ ਜਾਨ ਵੀ ਖਤਮ ਕਰ ਦਿੰਦੀ ਆ।
ਹਾਂਜੀ। ਠੀਕ ਹੈ ਜੀ, ਠੀਕ ਹੈ।
ਕਿਉਂ ਆਦਮੀ ਦੀ ਬਾਡੀ ਪੂਰੀ ਸਖਤ ਹੁੰਦੀ ਆ, ਤੇ ਇਸ ਕਰਕੇ ਉਹ ਮੱਖੀ ਦਾ ਜੋ ਡੰਗ ਉਹ ਅੰਦਰ ਆ ਜਾਂਦਾ, ਉਹਦੀ ਮਾਸਪੇਸ਼ੀਆਂ ਬਾਹਰ ਆ ਜਾਂਦੀਆਂ, ਫਿਰ ਉਹ ਮੱਖੀ ਵੀ ਆਪਣੀ ਜਾਨ ਗਵਾ ਲੈਂਦੀ ਆ, ਮੱਖੀ ਮਰ ਜਾਂਦੀ ਆ।
ਹਾਂਜੀ ਹਾਂਜੀ। ਠੀਕ ਹੈ ਜੀ। ਫਿਰ ਮੱਖੀ ਵੀ ਮਰ ਜਾਂਦੀ ਹੈ, ਕਿਉਂਕਿ ਉਹ ਜਦੋਂ ਆਪਣਾ ਡੰਗ ਕੱਢਣ ਦੀ ਕੋਸ਼ਿਸ਼ ਕਰੂਗੀ ਤਾਂ ਉਹਦਾ ਸਰੀਰ ਜਿਹੜਾ ਸੌਫਟ ਹੁੰਦਾ ਹੈ, ਉਹ ਮਤਲਬ ਕਿ ਖਿੱਚ ਪੈ ਜਾਂਦੀ ਹੈ ਤਾਂ ਉਹ ਇੱਕ ਹਿਸਾਬ ਦਾ ਮਰ ਹੀ ਜਾਂਦੀ।
ਜੀ ਜੀ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਭਾਜੀ ਮੱਖੀ ਦੀ ਉਮਰ ਕਿੰਨੀ ਕੁ ਹੋ ਸਕਦੀ?
ਮੱਖੀ ਜਿਹੜੀ ਵਰਕਰ ਮੱਖੀ, ਇਹਦੀ ਉਮਰ ਹੈ 42 ਦਿਨ।
ਹਾਂਜੀ, 42 ਦਿਨ।
ਇੱਕ ਇਹ 'ਚ ਡਰੋਨ ਹੁੰਦੇ ਆ ਜਿਹੜੇ, ਮਤਲਬ ਨਰ ਮੱਖੀ, ਉਹਦੀ ਉਮਰ ਹੁੰਦੀ ਆ 52 ਦਿਨ ਦੇ ਕਰੀਬ ਸਮਥਿੰਗ।
ਹਾਂਜੀ ਹਾਂਜੀ। ਠੀਕ ਹੈ, ਠੀਕ।
ਜਿਹੜੀ ਰਾਣੀ ਮੱਖੀ ਹੈਗੀ ਆ, ਇਹਦੀ 2.5 ਤੋਂ 3 ਸਾਲ।
ਹਾਂਜੀ, ਠੀਕ ਹੈ। ਤੇ ਭਾਜੀ ਇੱਕ ਕੁਐਸਚਨ ਹੋ ਰਿਹਾ ਆਪਣਾ ਵੀ ਮੱਖੀ ਤਿਆਰ ਕਿੰਨੇ ਕੁ ਦਿਨ 'ਚ ਹੋ ਜਾਂਦੀ ਹੈ? ਲਾ ਲਓ ਵੀ ਹੁਣ ਇਹਦੇ 'ਚ ਜਿੱਦਾਂ ਆਪਣਾ ਰਾਅ ਮਟੀਰੀਅਲ ਆ ਗਿਆ ਆਪਣੇ ਕੋਲ, ਉਹਦੇ 'ਚ ਮੱਖੀਆਂ ਮਰ ਵੀ ਜਾਂਦੀਆਂ ਨੇ ਤੇ ਡੱਬੇ ਦੇ ਵਿੱਚ ਲੱਖਾਂ ਦੇ ਹਿਸਾਬ ਨਾਲ ਮੱਖੀਆਂ ਹੁੰਦੀਆਂ ਨੇ, ਤੇ ਮੱਖੀ ਤਿਆਰ ਕਿੰਨੇ ਕੁ ਦਿਨ 'ਚ ਹੋ ਜਾਂਦੀ ਹੈ?
ਹਾਂਜੀ ਹਾਂਜੀ। ਜਿਹੜੀ ਰਾਣੀ ਮੱਖੀ ਹੈਗੀ ਹੈ ਜੀ, ਉਹ ਹੋ ਜਾਂਦੀ ਆ 8 ਤੋਂ 10 ਦਿਨ ਚ ਤਿਆਰ, ਤੇ 20 ਦਿਨਾਂ ਦੇ ਵਿੱਚ ਉਹ ਬੱਚੇ ਅੰਡੇ ਦੇਣੇ ਸਟਾਰਟ ਕਰ ਦਿੰਦੀ ਆ।
ਹਾਂਜੀ ਹਾਂਜੀ। ਠੀਕ ਹੈ ਜੀ। ਆਂਡੇ ਦੇਣੇ ਸਟਾਰਟ ਕਰ ਦਿੰਦੀ ਹੈ। ਠੀਕ ਹੈ ਜੀ।
ਜਿਹੜੀ ਦੂਜੀ ਵਰਕਰ ਮੱਖੀ ਆ, ਉਹ 4 ਤੋਂ 5 ਦਿਨ ਚ ਤਿਆਰ ਹੋ ਜਾਂਦੀ ਹੈ।
ਹਾਂਜੀ, 4 ਤੋਂ 5। ਤੇ ਰਾਣੀ ਮੱਖੀ ਦੀ ਉਮਰ ਕਿੰਨੀ ਕੁ ਹੈ ਜੀ?
ਉਹਦੀ 2.5 ਤੋਂ 3 ਸਾਲ ਜੀ।
2.5 ਤੋਂ 3 ਸਾਲ, ਮਤਲਬ 2.5 ਤੋਂ 3 ਸਾਲ ਉਹ ਡੱਬੇ ਦੇ ਵਿੱਚ ਹੀ ਕੰਮ ਕਰਦੀ ਰਹੇਗੀ।
ਹਾਂਜੀ, ਵਿੱਚ ਹੀ ਰਹੇਗੀ ਜੀ।
ਠੀਕ ਹੈ ਜੀ। ਤੇ ਹੁਣ ਆਪਣੇ ਕੋਲ ਇੱਧਰ ਰਾਅ ਮਟੀਰੀਅਲ ਆ ਗਿਆ ਸਾਰਾ ਹੀ, ਹੁਣ ਇਹਨੂੰ ਆਪਾਂ ਕੱਢਾਂਗੇ ਤੇ ਫਿਰ ਆਪਣਾ ਜਿਹੜਾ ਪ੍ਰੋਸੈਸ ਹੋਏਗਾ ਸਾਰਾ ਪਲਾਂਟ 'ਚ ਹੋਏਗਾ।
ਜਦੋਂ ਜੀ ਜੀ ਹਾਂਜੀ, ਇਹਨੂੰ ਆਪਾਂ ਕੱਢਾਂਗੇ ਜੀ। ਹਾਂ, ਉਹ ਪਲਾਂਟ 'ਚ ਪ੍ਰੋਸੈਸ ਹੋਏਗਾ ਜੀ।
ਠੀਕ ਹੈ, ਠੀਕ ਹੈ। ਤੇ ਹੁਣ ਆਪਾਂ ਇਹਨੂੰ ਇੱਕ ਵਾਰੀ ਕੱਢ ਕੇ ਦਿਖਾ ਦਈਏ, ਹੈ ਨਾ, ਆਪਣੇ ਆਡੀਅੰਸ ਨੂੰ, ਤੇ ਵੀ ਸ਼ਹਿਦ ਨੂੰ ਕਿਸ ਤਰ੍ਹਾਂ ਕੱਢੀਦਾ ਹੈ, ਹਨਾ।
ਠੀਕ ਹੈ ਜੀ।
ਤੇ ਭਾਜੀ, ਇਹ ਸਾਰਾ ਸ਼ਹਿਦ ਜਿਸ ਤਰ੍ਹਾਂ ਹੁਣ ਆਪਾਂ ਇਹਨੂੰ ਕੱਢਾਂਗੇ ਤੇ ਜਦੋਂ ਆਪਾਂ ਅੱਗੇ ਸਪਲਾਈ ਕਰਾਂਗੇ ਤੇ ਇਹ ਫਰੈਸ਼ ਸ਼ਹਿਦ ਹੋਊਗਾ, ਮਤਲਬ ਕਿ ਇਹਦੇ 'ਚ ਕੋਈ ਮਿਲਾਵਟ ਤਾਂ ਨਹੀਂ ਹੋਊਗੀ?
ਜੀ। ਨਹੀਂ ਨਹੀਂ, ਇਹ 'ਚ ਕੋਈ ਮਿਲਾਵਟ ਨਹੀਂ ਰਹੇਗੀ ਜੀ। ਇਹਨੂੰ ਆਪਾਂ ਐਂ ਹੀ ਪ੍ਰੋਸੈਸਿੰਗ ਪਲਾਂਟ ਦਾ ਕੀ ਮਤਲਬ ਹੈਗਾ ਵੀ ਜਿਵੇਂ ਕੋਈ ਮੱਖੀ ਵਿੱਚ ਆ ਗਈ, ਕੁਝ ਬਰੂਡ ਆ ਗਿਆ, ਅੰਡੇ ਵਿੱਚ ਆ ਗਏ, ਉਹਨੂੰ ਪਲਾਂਟ ਦੇ ਵਿੱਚ ਸਾਫ਼ ਕੀਤਾ ਜਾਂਦਾ।
ਹਾਂਜੀ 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 ਹਾਂਜੀ।
40 ਤੋਂ 50 ਡਿਗਰੀ ਦੇ ਅੰਦਰ ਅੰਦਰ ਆਪਾਂ ਉਹਨੂੰ ਹੀਟ ਦੇਈਦੀ ਆ, ਉਹ ਤੁਹਾਨੂੰ ਪਲਾਂਟ ਦੇ ਵਿੱਚ ਦਿਖਾਵਾਂਗੇ।
ਠੀਕ ਹੈ ਜੀ, ਉਹ ਆਪਾਂ ਪਲਾਂਟ 'ਚ ਦੇਖਾਂਗੇ।
ਹਾਂ, ਇਹ ਮਤਲਬ ਪਿਓਰ ਪਿਓਰ ਪੂਰੇ ਤਰੀਕੇ ਨਾਲ ਸਾਫ਼ ਹੋ ਜਾਂਦਾ, ਜਿਵੇਂ ਕਿ ਆਪਾਂ ਆਰਓ ਦਾ ਪਾਣੀ ਪੀਂਦੇ ਆ, ਇਹੀ ਫਰਕ ਹੈਗਾ, ਹੋਰ ਕੋਈ
ਹਾਂਜੀ ਹਾਂਜੀ। ਇਹ ਕੁਐਸਚਨ ਮੈਂ ਤੁਹਾਨੂੰ ਤਾਂ ਪੁੱਛਿਆ ਕਿਉਂਕਿ ਕਈ ਸ਼ਹਿਦ ਆਪਾਂ ਦੇਖਦੇ ਹਾਂ ਕਿ ਜਦੋਂ ਆਪਾਂ ਸ਼ਹਿਦ ਲੈ ਲੈਂਦੇ ਹਾਂ, ਉਹਦੇ ਨੀਚੇ ਵਾਈਟ ਵਾਈਟ ਜਿੱਦਾਂ ਖੰਡ ਜੰਮ ਜਾਂਦੀ ਹੈ ਨਾ, ਤੇ ਉਸ ਤਰ੍ਹਾਂ ਦਾ ਆਪਣੇ ਸ਼ਹਿਦ ਦੇ ਵਿੱਚ ਕੋਈ ਮਿਲਾਵਟ?
ਜੀ ਨਹੀਂ, ਉਹ ਮਿਲਾਵਟ ਨਹੀਂ। ਦੇਖੋ ਜੀ, ਇੱਕ ਚੀਨੀ ਦਾ ਮਿਲਣਾ, ਇੱਕ ਸ਼ਹਿਦ ਦਾ ਜਿਹੜਾ ਜੰਮਣਾ, ਉਹਦੇ ਨੈਚੁਰਲ ਹੈਗਾ।
ਹਾਂਜੀ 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 ਹਾਂਜੀ।
ਜਿਹੜਾ ਸਰਸੋਂ ਦਾ ਸ਼ਹਿਦ ਆ, ਉਹ 'ਚ ਗਲੂਕੋਜ਼ ਤੇ ਫਰੂਕਟੋਜ਼ ਜ਼ਿਆਦਾ ਹੁੰਦਾ, ਉਹ ਨੈਚੁਰਲੀ ਜੰਮਦਾ ਹੀ ਜੰਮਦਾ।
ਠੀਕ ਹੈ, ਠੀਕ ਹੈ।
ਜਿਵੇਂ ਜਿਹੜਾ ਮਲਟੀ ਸ਼ਹਿਦ ਹੋ ਗਿਆ, ਸਫੈਦੇ ਸ਼ਹਿਦ ਹੋ ਗਿਆ, ਟਾਹਲੀ ਦਾ ਹੋ ਗਿਆ ਜਾਂ ਕੜੀ ਪੱਤੇ ਦਾ ਸ਼ਹਿਦ ਹੋ ਗਿਆ, ਉਹ ਨਹੀਂ ਜੰਮਦਾ।
ਹਾਂਜੀ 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 ਹਾਂਜੀ। ਠੀਕ ਹੈ ਜੀ, ਠੀਕ ਹੈ,
ਵਾਈਟ ਫੁੱਲ ਦਾ, ਵਾਈਟ ਹਿਮਾਚਲ ਦਾ ਸ਼ਹਿਦ ਆ, ਉਹ ਨਹੀਂ ਜੰਮਦਾ। ਉਹ 'ਚ ਬਹੁਤ
ਠੀਕ ਹੈ। ਔਰ ਸ਼ਾਇਦ ਜਿੰਨਾ ਪੁਰਾਣਾ ਹੁੰਦਾ ਜਾਊਗਾ ਉਨਾ ਜ਼ਿਆਦਾ ਵਧੀਆ ਹੁੰਦਾ, ਉਨਾ ਗੁਣਕਾਰੀ ਹੁੰਦਾ ਜੀ।
ਓਨਾ ਹੀ ਗੁਣਕਾਰੀ ਹੈ ਜੀ। ਆਹ ਦੇਖੋ ਜੀ, ਅਸੀਂ ਨਾ ਮੋਮ ਦੀ ਕਟਿੰਗ ਕਰ ਰਹੇ ਹਾਂ।
ਹਾਂਜੀ।
ਇਹ ਮੋਮ ਮੱਖੀ ਨੂੰ ਪੂਰੇ ਤਰੀਕੇ ਨਾਲ ਸੀਲਡ ਕਰ ਦਿੰਦੀ ਆ।
ਠੀਕ ਹੈ ਜੀ।
ਜਿਹੜਾ ਇਹ ਸ਼ਹਿਦ ਹੈਗਾ, ਇਹ ਪੂਰੇ ਤਰੀਕੇ ਨਾਲ ਪੱਕ ਜਾਂਦਾ।
ਓਕੇ ਜੀ।
ਇਹ ਜਿਹੜਾ ਇਹ ਮੋਮ ਵਾਲਾ ਸ਼ਹਿਦ ਹੈ, ਇਹਦਾ ਬੈਨੀਫਿਟ ਹੀ ਬੈਨੀਫਿਟ ਹੈ। ਇਹ ਜਲਦੀ ਜੰਮਦਾ ਨਹੀਂ ਹੈਗਾ। ਜਿਹੜਾ ਆਪਾਂ ਕੱਚਾ ਸ਼ਹਿਦ ਕੱਢ ਲੈਂਦੇ ਆ, ਉਹਦੇ ਜੰਮਣ ਦੇ ਚਾਂਸ ਜ਼ਿਆਦਾ ਹੁੰਦੇ।
ਠੀਕ ਹੈ। ਹਾਂਜੀ ਹਾਂਜੀ। ਮਤਲਬ ਬਿਨਾਂ ਸੀਲ ਤੋਂ ਕੱਢ ਲੈਂਦੇ ਆਪਾਂ।
ਜੀ ਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਫਿਰ ਆਪਾਂ ਜੀ ਇਸ ਮੋਮ ਦਾ ਵੀ ਕੋਈ ਹੈ ਬੈਨੀਫਿਟ?
ਹਾਂ, ਮੋਮ ਜੀ ਮੋਮਬੱਤੀ ਦੇ ਕੰਮ ਆਉਂਦੀ ਆ, ਜਾਂ ਆਪਾਂ ਸ਼ੀਟ ਬਣਾਉਣੇ ਜਿਹੜੀ ਇਹ ਵਾਲੀ ਸ਼ੀਟ ਹੈਗੀ ਆ, ਇਹ ਅਸੀਂ ਦੀ ਆਪਣੀ ਸ਼ੀਟਾਂ ਤਿਆਰ ਕਰਾਈ ਦੀਆਂ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਹੁਣ ਇਹ ਮਤਲਬ ਇਸ ਤਰ੍ਹਾਂ ਸਾਰਿਆਂ ਦੇ ਉੱਪਰੋਂ ਇਸ ਤਰ੍ਹਾਂ ਹੀ ਮੋਮ ਤਾਰ ਲਾਂਗੇ, ਫਿਰ ਇਹਨਾਂ ਨੂੰ ਆਪਣੇ ਉਸ ਕੰਟੇਨਰ ਦੇ ਵਿੱਚ ਪਾ ਕੇ ਤੇ ਸ਼ਹਿਦ ਕੱਢਾਂਗੇ।
ਜੀ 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 ਸ਼ਹਿਦ ਕੱਢਾਂਗੇ ਜੀ।
ਠੀਕ ਹੈ, ਠੀਕ ਹੈ।
ਆਹ ਦੇਖੋ ਜੀ, ਇਸ ਤਰੀਕੇ ਨਾਲ ਇਹਨੂੰ ਘੁਮਾਇਆ ਜਾਂਦਾ, ਇਹ ਚੋਂ ਸ਼ਹਿਦ ਨੁੱਚੜ ਕੇ ਨੀਚੇ ਆ ਜਾਂਦਾ, ਫਿਰ ਇਹ ਸ਼ਹਿਦ ਟੈਂਕ ਚੋਂ ਕੱਢ ਕੇ ਬਾਲਟੀਆਂ ਭਰ ਲਈਦੀਆਂ।
ਹੁਣ ਇਹਦੇ 'ਚੋਂ ਜਿੰਨਾ ਸ਼ਹਿਦ ਹੋਊਗਾ ਸਾਰਾ ਮਤਲਬ ਇਸ ਕੰਟੇਨਰ ਦੇ ਵਿੱਚ ਆ ਜਾਊਗਾ ਆਪਣੇ, ਤੇ ਇਹਦੇ 'ਚੋਂ ਬਾਅਦ 'ਚੋਂ ਆਪਾਂ ਬਾਲਟੀਆਂ ਭਰ ਲੈਣੀਆਂ ਹੈ।
ਜੀ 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 ਬਿਲਕੁਲ ਜੀ। ਹਾਂ, ਇਹਨੂੰ ਨਾ ਹੌਲੀ ਸਲੋ ਘੁਮਾਇਆ ਜਾਂਦਾ।
ਠੀਕ ਹੈ ਜੀ।
ਜਿਹੜੇ ਮੱਖੀ ਦੇ ਵਿੱਚ ਆਂਡੇ ਹੁੰਦੇ ਆ, ਕੁਛ ਅੱਧੇ ਕੁ ਜੀਵ ਤਿਆਰ ਹੋਏ ਹੁੰਦੇ ਆ, ਵੀ ਉਹ ਨਾ ਹਿੱਲ ਕੇ ਨੀਚੇ ਚਲ ਜਾਣ।
ਹਾਂਜੀ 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 ਹਾਂਜੀ। ਠੀਕ ਹੈ ਜੀ, ਠੀਕ ਹੈ। ਬਸ ਉਹੀ ਹੈ, ਜਿੰਨੀ ਕੁ ਆਪਾਂ ਕਟਿੰਗ ਕੀਤੀ ਆ, ਜਿੰਨੀ ਜਗ੍ਹਾ 'ਤੇ ਸ਼ਹਿਦ ਸੀਗਾ, ਉਹ ਸਾਰਾ ਸ਼ਹਿਦ ਬਾਹਰ ਆ ਜਾਊਗਾ।
ਹਾਂ, ਉਹ ਸ਼ਾਇਦ ਬਾਹਰ ਆ ਜਾਏਗਾ, ਜਿਹੜੇ ਅੰਡੇ ਆ ਉਹ ਵਿੱਚ ਰਹਿ ਜਾਣੇ ਆ।
ਠੀਕ ਹੈ, ਆਂਡੇ ਵਿੱਚ ਰਹਿ ਜਾਣਗੇ।
ਰੋਕ ਦੋ ਸਤਪਾਲ ਜੀ।
ਹਾਂਜੀ
ਆ ਦੇਖੋ, ਇੱਕ ਵਾਰ ਫਸਟ ਟਾਈਮ ਪਾਏ ਫਰੇਮ, ਆ ਸ਼ਹਿਦ ਨੀਚੇ ਆ ਰਿਹਾ।
ਹਾਂਜੀ ਹਾਂਜੀ ਹਾਂਜੀ।
ਜਿਵੇਂ ਜਿਵੇਂ ਫਰੇਮ ਪਾਈ ਜਾਵਾਂਗੇ, ਸ਼ਹਿਦ ਘੁੰਮ ਘੁੰਮ ਕੇ ਨੀਚੇ ਆ ਜਾਂਦਾ।
ਠੀਕ ਹੈ ਜੀ, ਠੀਕ ਠੀਕ।
ਆ ਦੇਖੋ, ਹੁਣ ਉਲਟਾ ਘੁਮਾਤਾ।
ਬਸ ਉਹੀ ਹੈ, ਜਿੰਨੇ ਕੰਟੇਨਰਾਂ 'ਚੋਂ ਆਪਾਂ ਜਿੰਨੇ ਡੱਬਿਆਂ 'ਚੋਂ ਸ਼ਹਿਦ ਕੱਢੀ ਜਾਵਾਂਗੇ, ਇਸੇ ਤਰ੍ਹਾਂ ਹੀ ਫਿਰ ਇਹ ਕੰਟੇਨਰ ਭਰ ਲੈਂਦੇ ਆਪਾਂ।
ਜੀ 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 ਬਿਲਕੁਲ ਜੀ, ਬਿਲਕੁਲ।
ਠੀਕ ਹੈ, ਠੀਕ। ਇਹਦੇ 'ਚੋਂ ਬਾਅਦ 'ਚੋਂ ਫਿਰ ਅੱਗੇ ਇੱਧਰ ਪਾਈਪ ਦਿੱਤੀ ਹੋਈ ਹੈ ਜੀ, ਇਹ ਬਾਲਟੀਆਂ ਭਰ ਲੈਣੀ ਜੀ ਆਪਾਂ।
ਹਾਂਜੀ, ਆ ਪਾਈਪ ਦਿੱਤੀ ਆ, ਇਹਨਾਂ ਨੂੰ ਲਾ ਕੇ ਅੱਗੇ ਬਾਲਟੀਆਂ ਭਰ ਲੈਂਦੇ ਆ।
ਠੀਕ ਹੈ ਜੀ।
ਦੇਖੋ ਨੀਚੇ ਦੇਖੋ, ਸ਼ਹਿਦ ਨਿਕਲਿਆ ਸੀ। ਆਪਾਂ 6 ਫਰੇਮ ਹੀ ਪਾਏ ਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਆ ਦੇਖੋ, ਆ ਤੁਹਾਨੂੰ ਦਿਖਾਉਂਦੇ ਆ।
ਹਾਂਜੀ ਹਾਂਜੀ। ਇਹ ਸ਼ਹਿਦ ਨੀਚੇ ਆ ਰਿਹਾ ਦੇਖੋ ਜੀ।
ਹਾਂਜੀ, ਆਹ ਦੇਖੋ, ਆਹ ਦੇਖੋ, ਆਹ ਹੁਣ ਸਾਰਾ ਸ਼ਹਿਦ ਨਿਕਲ ਚੁੱਕਿਆ, ਖਾਲੀ ਹੋ ਗਿਆ ਜੀ।
ਹੁਣ ਇਹ ਖਾਲੀ ਹੋ ਗਿਆ ਫਰੇਮ ਹੈ ਨਾ? ਹਾਂਜੀ, ਠੀਕ।
ਇਹ ਸ਼ਹਿਦ ਝੜ ਗਿਆ ਜੀ। ਇਹ ਆਹ ਵਾਲਾ ਸ਼ਹਿਦ ਹੈ ਜੀ, ਇਹ ਝੜਦਾ। ਆਹ ਦੇਖੋ,
ਔਰ ਇਹ ਸਾਰੇ ਮਤਲਬ ਬੱਚੇ।
ਇਹ ਬੱਚੇ ਆ ਜੀ, ਇਹ ਅੰਡੇ ਦਿੱਤੇ ਹੋਏ ਆ ਮੱਖੀ ਨੇ।
ਠੀਕ ਹੈ ਜੀ। ਮਤਲਬ ਉਹ ਦੇਖ ਲਓ, ਅੰਡਿਆਂ ਨੂੰ ਵੀ ਕੋਈ ਨੁਕਸਾਨ ਨਹੀਂ ਹੋਇਆ, ਹੈ ਨਾ?
ਹਾਂਜੀ ਹਾਂਜੀ ਹਾਂਜੀ,
ਕਿਉਂਕਿ ਇਹਨਾਂ ਤੋਂ ਹੀ ਆਪਾਂ ਖਾਣਾ ਜੀ ਮੁੜ ਕੇ, ਇਹਨਾਂ ਦੀ ਕਮਾਈ ਹੈ ਜੀ ਇੱਕ ਹਿਸਾਬ ਦੀ, ਹੈ ਨਾ ਜੀ?
ਜੀ ਜੀ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਅਤੇ ਇਹਨਾਂ ਨੂੰ ਸੇਫ ਰੱਖਣਾ ਜ਼ਰੂਰੀ ਹੈ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਸ਼ਹਿਦ ਦੀ ਜਿਹੜੀ ਪ੍ਰੋਸੈਸਿੰਗ ਹੈ ਉਹ ਮੱਖੀਆਂ ਦੀ ਕਿਸ ਤਰ੍ਹਾਂ ਸਟਾਰਟ ਹੁੰਦੀ ਹੈ। ਤੇ ਹੁਣ ਆਪਾਂ ਵਾਪਸ ਪਲਾਂਟ ਦੇ ਵਿੱਚ ਆ ਚੁੱਕੇ ਹਾਂ ਜੀ। ਤੇ ਜਿਹੜਾ ਰਾਅ ਮਟੀਰੀਅਲ ਤਿਆਰ ਹੁੰਦਾ, ਯਾਨੀ ਕਿ ਤੁਸੀਂ ਦੇਖਿਆ ਸ਼ਹਿਦ ਮੱਖੀਆਂ ਦਾ ਜਦੋਂ ਕੱਢਿਆ ਜਾਂਦਾ ਤਾਂ ਇੱਕ ਕੰਟੇਨਰ ਦੇ ਵਿੱਚ ਉਹਨੂੰ ਕੱਢ ਲਿਆ ਜਾਂਦਾ, ਤੇ ਉਸ ਤੋਂ ਬਾਅਦ ਰਾਅ ਮਟੀਰੀਅਲ ਜਿਹੜਾ ਬਾਲਟੀਆਂ ਦੇ ਵਿੱਚ ਭਰ ਕੇ ਇਸੇ ਜਿਹੜਾ ਪਲਾਂਟ ਹੈ ਪਲਾਂਟ ਦੇ ਵਿੱਚ ਲੈ ਆਉਂਦੇ ਹੋ ਭਾਜੀ, ਹੈ ਨਾ? ਤੇ ਉਸ ਤੋਂ ਬਾਅਦ ਦਾ ਕੀ ਪ੍ਰੋਸੈਸ ਰਹਿੰਦਾ ਹੈ ਸਾਰਾ, ਜਦੋਂ ਕਿ ਰਾਅ ਮਟੀਰੀਅਲ ਬਾਲਟੀਆਂ ਦੇ ਵਿੱਚ ਭਰ ਕੇ ਤੁਸੀਂ ਇੱਥੇ ਲਿਆਏ, ਉਸ ਤੋਂ ਬਾਅਦ ਦਾ ਜਿਹੜਾ ਪ੍ਰੋਸੈਸ ਹੈ ਸਾਰਾ ਇਸੇ ਪਲਾਂਟ ਦੇ ਵਿੱਚ ਹੁੰਦਾ ਜੀ?
ਜੀ ਜੀ ਜੀ, ਬਿਲਕੁਲ ਇੱਥੇ ਹੁੰਦਾ।
ਕਿਸ ਤਰ੍ਹਾਂ ਮਾੜਾ ਜਿਹਾ ਸਾਨੂੰ ਸਮਝਾਓਗੇ ਕਿ ਕਿਸ ਤਰ੍ਹਾਂ ਤੁਸੀਂ ਜਿਹੜਾ ਹੈ ਰਾਅ ਮਟੀਰੀਅਲ ਨੂੰ ਤਿਆਰ ਕਰਦੇ ਹੋ ਤੇ ਉਹਦੀ ਜਿਹੜੀ ਆਪਾਂ ਸਫਾਈ ਕਰਦੇ ਹੋ ਕਿਸ ਤਰੀਕੇ ਨਾਲ ਕਰਦੇ ਹੋ ਸ਼ਹਿਦ ਦੀ, ਕਿਉਂਕਿ ਬਹੁਤ ਸਾਰੀਆਂ ਮੱਖੀਆਂ ਜਿਹੜੀਆਂ ਸ਼ਹਿਦ ਦੇ ਵਿੱਚ ਮਰ ਜਾਂਦੀਆਂ ਨੇ ਤੇ ਉਹਦੀ ਜਿਹੜੀ ਸਫਾਈ ਉਹ ਕਿਸ ਤਰੀਕੇ ਨਾਲ ਹੁੰਦੀ ਹੈ ਭਾਜੀ?
ਜੀ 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 ਜੀ, ਬਿਲਕੁਲ। ਇਹ ਆਪਣਾ ਪ੍ਰੋਸੈਸਿੰਗ ਪਲਾਂਟ ਹੈ ਜੀ।
ਹਾਂਜੀ ਹਾਂਜੀ।
ਇਹ ਵਾਲਾ ਜਿਹੜਾ ਪਲਾਂਟ ਦੇ ਵਿੱਚ ਪਾਣੀ ਵਾਲਾ ਟੈਂਕ ਹੈਗਾ ਇੱਕ।
ਪਾਣੀ ਦਾ ਕੀ ਕੰਮ ਹੈ ਫਿਰ ਭਾਜੀ ਇਹਦੇ ਵਿੱਚ?
ਇਹ ਆਪਾਂ ਸ਼ਹਿਦ ਨੂੰ ਡਾਇਰੈਕਟ ਹੀਟ ਨਹੀਂ ਦੇ ਸਕਦੇ ਜੀ, ਇਹਨੂੰ ਪਾਣੀ ਦੇ ਥਰੂ ਗਰਮ ਕੀਤਾ ਜਾਂਦਾ
ਹਾਂਜੀ ਹਾਂਜੀ। ਮਤਲਬ ਇਹਦੇ ਵਿੱਚ ਪਾਣੀ ਜਿਹੜਾ ਹੈ ਉਹ ਘੁੰਮਦਾ ਆ ਤੇ ਫਿਰ ਗਰਮ ਹੁੰਦਾ ਹੈ।
ਜੀ। ਇਹਦੇ ਵਿੱਚ ਪਾਣੀ ਗਰਮ ਹੁੰਦਾ ਜੀ, ਥੱਲੇ ਇਹਦੇ ਵਿੱਚ ਜਾਂਦਾ ਜੀ, ਇਹਦੇ ਸਾਈਡਾਂ ਦੇ ਵਿੱਚ ਪਾਣੀ ਘੁੰਮਦਾ, ਵਿੱਚ ਇਹਦੇ ਸ਼ਹਿਦ ਹੁੰਦਾ ਜੀ।
ਠੀਕ ਹੈ। ਇੱਥੇ ਮਤਲਬ ਆਪਾਂ ਸ਼ਹਿਦ ਪਾਉਂਦੇ ਹਾਂ।
ਹਾਂਜੀ, ਇਹਦੇ ਵਿੱਚ ਸ਼ਹਿਦ ਪਾਈਦਾ।
ਠੀਕ ਹੈ ਜੀ। ਮਤਲਬ ਪੂਰੀ ਦੀ ਪੂਰੀ ਬਾਲਟੀ ਇਹਦੇ ਵਿੱਚ ਉਲਟਾ ਦਿੰਦੇ ਹੋ।
ਹਾਂਜੀ ਹਾਂਜੀ ਜੀ।
ਠੀਕ ਹੈ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਹੈ ਸ਼ਹਿਦ ਇੱਧਰਲੇ ਪਾਸੇ ਆਊਗਾ।
ਨਹੀਂ ਜੀ, ਇਹਦੇ ਪਾਣੀ ਦਾ ਕੰਮ ਇਹ ਹੈਗਾ ਵੀ
ਹਾਂਜੀ। ਇੱਥੋਂ ਸਿਰਫ ਪਾਣੀ ਪਾਣੀ ਇਹਦੇ ਵਿੱਚ ਘੁੰਮੂਗਾ ਮਤਲਬ ਸਾਈਡਾਂ ਤੇ।
ਹਾਂ, ਇਹਦੇ ਵਿੱਚ ਪਾਣੀ ਘੁੰਮਣਾ ਜੀ। ਜੀ ਜੀ, ਫਿਰ ਜੀ ਜੀ ਜੀ,
ਠੀਕ ਹੈ, ਠੀਕ ਹੈ। ਇੱਧਰ ਪਾਣੀ ਗਰਮ ਹੋਊਗਾ, ਗਰਮ ਹੋ ਕੇ ਪਾਣੀ ਇਹਨਾਂ ਸਾਈਡਾਂ ਤੇ ਘੁੰਮੂਗਾ, ਯਾਨੀ ਕਿ ਸ਼ਹਿਦ ਨੂੰ ਹੀਟ ਮਿਲਦੀ ਹੈ ਵੀ ਸ਼ਹਿਦ ਸਹੀ ਤਰੀਕੇ ਨਾਲ ਜਿਹੜਾ ਆ ਉਹਦੀ ਪ੍ਰੋਸੈਸਿੰਗ ਸਹੀ ਤਰੀਕੇ ਨਾਲ ਹੋ ਸਕੇ।
ਸਾਈਡ ਜੀ ਜੀ ਜੀ।
ਠੀਕ ਹੈ, ਠੀਕ ਹੈ।
ਇਹਨੂੰ ਗਰਮ ਕਰਨ ਦਾ ਇੱਕ ਫਾਇਦਾ ਹੈਗਾ ਜੀ, ਜਿਹੜਾ ਬੈਕਟੀਰੀਆ ਵਗੈਰਾ ਹੁੰਦਾ, ਆਪਾਂ ਦੇਖਦੇ ਹੀ ਹਾਂ ਜਦੋਂ ਮੱਖੀਆਂ ਵਿੱਚ ਆ ਜਾਂਦੀਆਂ, ਬਰੂਡ ਆ ਜਾਂਦਾ, ਹੋਰ ਵੀ ਕਈ ਵੈਕਸ ਵਗੈਰਾ ਆ ਜਾਂਦੀ ਆ, ਜਿਹਦਾ ਆਪਾਂ ਹੀਟ ਦਿੰਦੇ ਉਹ ਸਾਰੀ ਚੀਜ਼ਾਂ ਇਸ ਤੋਂ ਅਲੱਗ ਹੋ ਜਾਂਦੀ ਆ।
ਹਾਂਜੀ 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 ਹਾਂਜੀ, ਠੀਕ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਹਾਂਜੀ ਹਾਂਜੀ,
ਫਿਰ ਆਪਾਂ ਇਹਨੂੰ ਇਹਦਾ ਮੋਇਸਚਰ ਕੱਢੀਦਾ ਜੀ, ਜਿਹੜਾ ਉਹਦੇ ਵਿੱਚ ਜੀ ਜੀ ਮੋਇਸਚਰ ਕੱਢ ਕੇ ਫਿਰ ਇਹਨੂੰ ਫਿਲਟਰ ਕਰੀਦਾ, ਇੱਕ ਫਿਲਟਰ, ਇੱਕ ਫਿਲਟਰ ਉਹ ਵਾਲਾ ਜੀ।
ਠੀਕ ਹੈ ਜੀ। ਮਤਲਬ ਇੱਥੋਂ ਸ਼ਾਇਦ ਉਧਰ ਚਲਾ ਗਿਆ ਆਪਣਾ। ਠੀਕ ਹੈ ਜੀ। ਮਤਲਬ ਉਸ ਤੋਂ ਬਾਅਦ ਇਹ ਫਿਲਟਰ ਹੋਊਗਾ।
ਜੀ ਜੀ
ਮਤਲਬ ਕਾਫੀ ਵੱਡਾ ਪ੍ਰੋਸੈਸ ਲਗਾ ਰੱਖਿਆ ਤੁਸੀਂ, ਇੱਥੋਂ ਸ਼ਾਇਦ ਉੱਥੇ ਜਾ ਰਿਹਾ, ਉੱਥੋਂ ਵਾਪਸ ਇੱਥੇ ਆ ਰਿਹਾ। ਬਹੁਤ ਵਧੀਆ ਤਰੀਕੇ ਨਾਲ, ਮਤਲਬ ਪੂਰਾ ਜੋ ਪਲਾਂਟ ਦੇ ਵਿੱਚ ਹੋਣਾ ਚਾਹੀਦਾ ਇੱਕ ਜੈਨੂਅਨ ਤਰੀਕੇ ਨਾਲ, ਉਸ ਤਰੀਕੇ ਨਾਲ ਤੁਸੀਂ ਕੰਮ ਕਰ ਰੱਖਿਆ।
ਜੀ ਜੀ।
ਠੀਕ ਹੈ ਜੀ।
ਦੇਖੋ ਜੀ ਜਗਦੀਪ ਜੀ, ਇਹ ਆਪਾਂ ਖਾਣਾ, ਇਹਦੀ ਸਫਾਈ ਵੀ ਉਨੀ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ। ਨਹੀਂ, ਜ਼ਰੂਰੀ ਹੈ ਕਿਉਂਕਿ ਕਸਟਮਰ ਤਾਂ ਹੀ ਆਏਗਾ ਜੇ ਆਪਾਂ ਉਹਨੂੰ ਕੁਆਲਿਟੀ ਦੇਵਾਂਗੇ। ਉਹ ਕੁਆਲਿਟੀ ਦੇ ਸਿਰ 'ਤੇ ਹੀ ਅੱਜ ਕੱਲ੍ਹ ਦੁਨੀਆ ਟਿਕੀ ਹੋਈ ਹੈ, ਕਿਉਂਕਿ ਅੱਜ ਕੱਲ੍ਹ ਮਿਲਾਵਟਾਂ ਬਹੁਤ ਹੁੰਦੀਆਂ ਭਾਜੀ।
ਜੀ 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 ਜੀ,
ਆਪਾਂ ਦੇਖਦੇ ਹਾਂ ਮਾਰਕੀਟ ਦੇ ਕੋਈ ਵੀ ਚੀਜ਼ ਲੈਣ ਚੱਲ ਜਾਈਏ, ਇਕੱਲਾ ਸ਼ਹਿਦ ਨਹੀਂ, ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਵਿੱਚ ਮਿਲਾਵਟਾਂ ਹੁੰਦੀਆਂ।
ਬਿਲਕੁਲ। ਜੀ ਜੀ ਜੀ।
ਅਤੇ ਜੇ ਆਪਾਂ ਕਸਟਮਰ ਨੂੰ ਵਧੀਆ ਚੀਜ਼ ਦੇਵਾਂਗੇ ਜੀ ਤਾਂ ਕਸਟਮਰ ਆਪਣੇ ਆਪ ਆਪਣੇ ਕੋਲ ਭੱਜਿਆ ਭੱਜਿਆ ਆਊਗਾ ਜੀ।
ਫਿਰ ਆਪਾਂ ਇਸ ਤੋਂ ਬਾਅਦ ਟੈਂਕ ਭਰ ਲਈਦੇ ਜੀ ਆਪਾਂ।
ਤੇ ਆਫਟਰ ਹਾਂਜੀ ਹਾਂਜੀ।
ਇਹ ਆਪਣੇ ਸਟੋਰੇਜ ਟੈਂਕ ਹੈਗੇ ਆ, ਉਹ ਵਾਲੇ ਟੈਂਕ ਲੱਗੇ ਹੋਏ ਆ ਦੋ ਵੱਡੇ।
ਠੀਕ ਹੈ ਜੀ। ਇਹ ਫਿਰ ਫੁੱਲ ਵੀ ਭਰ ਲੈਂਦੇ ਹੋ ਭਾਜੀ ਪੂਰਾ?
ਇਹ ਫੁੱਲ ਹੈ ਜੀ।
ਫੁੱਲ ਹੈ ਜੀ।
ਜੀ ਜੀ।
ਕਿਆ ਬਾਤ ਹੈ, ਇੰਨਾ ਸ਼ਹਿਦ ਸਟੋਰ ਕਰਕੇ ਰੱਖਦੇ ਹੋ ਜੀ।
ਹਾਂ, ਫਿਰ ਸਪਲਾਈ ਵੀ ਕਰਨੀ।
ਰੱਖਣਾ ਫਿਰ ਨਹੀਂ, ਸਹੀ ਗੱਲ ਹੈ, ਰੱਖਣਾ ਪੈਂਦਾ ਜੀ, ਕਿਉਂਕਿ ਜਿਸ ਹਿਸਾਬ ਨਾਲ ਆਪਣਾ ਕੰਮ ਹੈ, ਹੈ ਨਾ ਜੀ।
ਹਾਂਜੀ ਜੀ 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 ਜੀ।
ਤੇ ਭਾਜੀ ਜਿਹੜਾ ਸ਼ਹਿਦ ਹੈ ਉਹ ਆਪਾਂ ਕਿੱਥੇ ਕਿੱਥੇ ਸਪਲਾਈ ਕਰਦੇ ਹਾਂ ਜੀ?
ਸ਼ਹਿਦ ਦੀ ਆਪਣੀ ਸਪਲਾਈ ਹੈ ਜੀ ਦਿੱਲੀ ਕਨਾਟ ਪਲੇਸ,
ਹਾਂਜੀ
ਪੂਨਾ ਮਹਾਰਾਸ਼ਟਰ, ਮੁੰਬਈ ਮਹਾਰਾਸ਼ਟਰ ਵਿਲੇ ਪਾਰਲੇ, ਚੰਡੀਗੜ੍ਹ ਸੈਕਟਰ 20 ਚ, ਪੰਚਕੂਲਾ ਸੈਕਟਰ 2 ਚ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਮਤਲਬ ਵੱਡੇ ਵੱਡੇ ਸ਼ਹਿਰ ਤੁਸੀਂ ਮੱਲ ਰੱਖੇ ਆ, ਕਹਿਣ ਦਾ ਮਤਲਬ ਇਹੀ ਹੋ ਗਿਆ ਕਿ ਵੱਡੇ ਵੱਡੇ ਸ਼ਹਿਰ ਤੁਹਾਡੇ ਹਿੱਸੇ ਆ।
ਜੀ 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 ਜੀ।
ਤੇ ਆਊਟ ਆਫ ਇੰਡੀਆ ਵੀ ਜਾਂਦਾ ਹੈ ਫਿਰ ਜੀ?
ਹਾਂ, ਹਜੇ ਥੋੜੀ ਸ਼ੁਰੂਆਤ ਹੋਈ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਇੱਕ ਕੰਟਰੀ ਨਾਲ ਹੋਇਆ ਟਾਈ ਅਪ, ਅੱਗੇ ਦੇਖਦੇ ਕਿੱਦਾਂ ਦਾ ਰਿਸਪੌਂਸ ਮਿਲਦਾ।
ਠੀਕ ਹੈ ਜੀ। ਨਹੀਂ, ਸਹੀ ਗੱਲ ਹੈ, ਕਿਉਂਕਿ ਜਿਹੜੇ ਤੁਸੀਂ ਸ਼ਹਿਰਾਂ ਦੇ ਨਾਮ ਦੱਸੇ ਇਹਨਾਂ ਕੋਲ ਵੀ ਤੁਸੀਂ ਹੌਲੀ ਹੌਲੀ ਹੀ ਪਹੁੰਚੇ ਹੋਣੇ, ਹੈ ਨਾ।
ਜੀ ਜੀ ਜੀ, ਬਿਲਕੁਲ ਜੀ।
ਤੇ ਇੱਦਾਂ ਹੀ ਹੈ ਵੀ ਬਾਹਰਲੀਆਂ ਕੰਟਰੀਆਂ 'ਚ ਵੀ ਜੇ ਇੱਕ ਵਾਰੀ ਪਹੁੰਚਿਆ ਤਾਂ ਗਾਂਹ ਦੀ ਗਾਂਹ ਪਹੁੰਚਦਾ ਹੀ ਰਹੇਗਾ। ਤੇ ਰੋਸ਼ਨ ਵੀਰ ਜੀ, ਜਿਸ ਤਰ੍ਹਾਂ ਆਪਾਂ ਹੁਣ ਲਾ ਲਓ ਵੀ ਮਾਰਕੀਟ ਦੇ ਵਿੱਚ ਜਾਂਦੇ ਹਾਂ, ਆਪਾਂ ਸਿੱਧਾ ਸ਼ਹਿਦ ਲੈ ਕੇ ਆਪਾਂ ਘਰੇ ਆਏ ਨੇ, ਆਪਾਂ ਨੂੰ ਨਹੀਂ ਪਤਾ ਵੀ ਉਹ ਸ਼ਹਿਦ ਅਸਲੀ ਹੈ ਕਿ ਨਕਲੀ। ਅਸਲੀ ਤੇ ਨਕਲੀ ਦੀ ਜਿਹੜੀ ਪਛਾਣ ਹੈ ਉਹ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ?
ਠੀਕ ਹੈ ਵੀਰ ਜੀ, ਤੁਹਾਡਾ ਬੜਾ ਵਧੀਆ ਕੁਐਸਚਨ ਆ।
ਹਾਂਜੀ ਹਾਂਜੀ।
ਸ਼ਹਿਦ ਦੀ ਜੇ ਵੈਰੀ ਸਿੰਪਲ, ਤੁਸੀਂ ਇਹ ਦੇਖੋ, ਸ਼ਹਿਦ ਤੁਸੀਂ ਮਾਰਕੀਟ 'ਚੋਂ ਖਰੀਦਿਆ, ਉਹਦਾ ਨਾ ਢੱਕਣ ਖੋਲੋ, ਤੁਸੀਂ ਘਰੇ ਵੀ ਅੱਗੇ ਚਲੋ ਖੋਲ੍ਹਦੇ ਹੋ ਢੱਕਣ, ਉਹਨੂੰ ਨਾ ਉਹਦੀ ਖੁਸ਼ਬੂ ਲੈ ਕੇ ਦੇਖੋ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਆਹ ਦੇਖੋ ਇੱਕ ਵਾਰ,
ਹਾਂਜੀ।
ਤੁਹਾਨੂੰ ਅਸਲੀ ਖੁਸ਼ਬੂ।
ਮਤਲਬ ਕਿ ਅਲੱਗ ਖੁਸ਼ਬੂ ਹੈ ਜਿਹੜੀ ਓਰੀਜਨਲ ਸ਼ਹਿਦ ਦੀ ਹੋਣੀ ਚਾਹੀਦੀ ਹੈ।
ਹਾਂ ਹਾਂ, ਜਿਹਨੂੰ ਮਖਿਆਲ ਕਹਿ ਦਿੰਦੇ ਆ, ਉਹਦੀ ਅਸਲੀ।
ਹਾਂਜੀ ਹਾਂਜੀ, ਕਿਉਂਕਿ ਜੇ ਇਹਦੇ ਵਿੱਚ ਕੋਈ ਮਿਕਸਿੰਗ ਹੋਵੇ, ਹੈ ਨਾ, ਉਹਦੀ ਸਮੈਲ ਆਪਾਂ ਨੂੰ ਅਲੱਗ ਤੋਂ ਹੀ ਆ ਜਾਊਗੀ, ਕਿਉਂਕਿ ਖੰਡ ਦਾ ਆਪਾਂ ਨੂੰ ਪਤਾ ਉਹਦੀ ਸਮੈਲ ਕਿਸ ਤਰ੍ਹਾਂ ਦੀ ਹੁੰਦੀ ਜਾਂ ਕੋਈ ਹੋਰ।
ਜੀ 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 ਜੀ। ਹਾਂ, ਚੀਨੀ ਦੀ ਕੋਈ ਸਮੈਲ ਹੀ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਓਰੀਜਨਲ ਤਰੀਕੇ ਨਾਲ, ਮਤਲਬ ਕਿ ਸਿੰਪਲ ਜਿਹਾ ਤਰੀਕਾ ਹੈ, ਲੌਜਿਕ ਹੈ ਕਿ ਇਹਨੂੰ ਖੋਲ੍ਹੋ, ਜਿਸ ਬੰਦੇ ਨੂੰ ਪਤਾ ਕਿ ਸ਼ਹਿਦ ਓਰੀਜਨਲ ਹੈ ਤੇ ਉਹ ਇਹਨੂੰ ਸਮੈਲ ਨਾਲ ਵੀ ਚੈੱਕ ਕਰ ਸਕਦਾ ਹੈ।
ਜੀ ਜੀ। ਤੁਸੀਂ ਖਾਓਗੇ, ਇੱਕ ਚਮਚ ਖਾ ਲਿਆ, ਤੁਹਾਡਾ ਦਿਲ ਕਰੇਗਾ ਅਸੀਂ ਹੋਰ ਖਾਈਏ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਇਹਦਾ ਇੰਨਾ ਸਵਾਦ ਹੈਗਾ, ਜਿਹੜਾ ਨੈਚੁਰਲ ਸਵਾਦ ਹੈਗਾ।
ਠੀਕ ਹੈ ਜੀ। ਮਤਲਬ ਕਿ ਇੱਕ ਸਿੰਪਲ ਜਿਹੇ ਤਰੀਕੇ ਨਾਲ ਆਪਾਂ ਸਮਝਾਤਾ। ਇਹ ਤਾਂ ਹੋ ਗਿਆ ਭਾਜੀ ਬਿਲਕੁਲ ਨਾਰਮਲ ਤਰੀਕਾ ਜਿਹੜਾ ਤੁਸੀਂ ਦਿਖਾਇਆ ਕਿ ਸ਼ਹਿਦ ਨੂੰ ਆਪਾਂ ਸਮੈਲ ਕਰਕੇ ਵੀ ਚੈੱਕ ਕਰ ਸਕਦੇ ਹਾਂ। ਕਿਸੇ ਹੋਰ ਤਰੀਕੇ ਨਾਲ ਕੋਈ ਹੋਰ ਘਰ ਦੇ ਵਿੱਚ ਆਪਾਂ ਜੇ ਟਰਾਈ ਕਰਨਾ ਹੋਵੇ ਵੀ ਚਲੋ ਸਮੈਲ ਕਰਕੇ ਤਾਂ ਆਪਾਂ ਚੈੱਕ ਕਰ ਹੀ ਲਿਆ, ਜੇ ਕਿਸੇ ਹੋਰ ਤਰੀਕੇ ਨਾਲ ਚੈੱਕ ਕਰਨਾ ਹੋਵੇ ਸ਼ਹਿਦ ਨੂੰ ਤਾਂ ਉਹ ਕਿੱਦਾਂ ਕਰ ਸਕਦੇ ਆਪਾਂ?
ਹਾਂਜੀ ਜਗਦੀਪ ਜੀ, ਇੱਕ ਤਰੀਕਾ ਹੋਰ ਹੈਗਾ, ਸਿੰਪਲ ਹੀ ਤਰੀਕਾ ਹੈਗਾ।
ਹਾਂਜੀ ਹਾਂਜੀ। ਹਾਂਜੀ। ਇਹ ਇਹਨਾਂ ਨੂੰ ਆਪਾਂ ਸਾਈਡ ਕਰ ਲੈਂਦੇ ਹਾਂ, ਹੈ ਨਾ।
ਜਿਵੇਂ ਆਪਾਂ ਨੇ ਆਹ ਸ਼ਹਿਦ ਲੈ ਲਿਆ ਜੀ। ਹਾਂਜੀ, ਤੇ ਤੁਸੀਂ, ਹਾਂਜੀ, ਇਹ ਸ਼ਹਿਦ ਖੋਲ੍ਹਿਆ ਜੀ, ਇਹਨੂੰ ਲਓ ਚਮਚ ਵਿੱਚ,
ਹਾਂਜੀ ਹਾਂਜੀ। ਮਤਲਬ ਸਾਹਮਣੇ ਆਪਾਂ ਕਰਕੇ ਹੀ ਦਿਖਾ ਦਿੰਦੇ ਹਾਂ। ਹਾਂਜੀ ਹਾਂਜੀ। ਠੀਕ ਹੈ ਜੀ।
ਆਪਾਂ ਨੇ ਇਹਨੂੰ ਇਹਦੇ ਵਿੱਚ ਪਾਉਣਾ ਜੀ, ਪਾਣੀ ਦੇ ਵਿੱਚ।
ਮਤਲਬ ਪਾਣੀ ਦੇ ਵਿੱਚ ਪਾਵਾਂਗੇ।
ਦੇਖੋ, ਇਹਦਾ ਜਦੋਂ ਜਾਏਗਾ ਇਹ ਤਾਰ ਜਾਏਗੀ, ਲਾਸਟ ਤੱਕ ਦੀ ਬਰੀਕ ਤਾਰ ਹੀ ਹੋਏਗੀ।
ਹਾਂਜੀ ਹਾਂਜੀ। ਮਤਲਬ ਬਿਲਕੁਲ ਬਰੀਕ ਤਾਰ ਦੇ ਵਜੋਂ ਇਹ ਇਹਦੇ ਪਾਣੀ ਦੇ ਵਿੱਚ ਡਿੱਗਣਾ ਚਾਹੀਦਾ।
ਹਾਂਜੀ, ਆਹ ਦੇਖੋ, ਮਤਲਬ ਜੀ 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 ਹਾਂਜੀ, ਉਹ ਸ਼ਹਿਦ।
ਮਤਲਬ ਇਹਦੀ ਬੂੰਦ ਨਹੀਂ ਬਣਨੀ ਚਾਹੀਦੀ, ਮਤਲਬ ਸਿੱਧਾ ਨਹੀਂ ਡਿੱਗਣਾ ਚਾਹੀਦਾ। ਮਤਲਬ ਜੇ ਤਾਰ ਬਣ ਕੇ ਜਾ ਰਿਹਾ ਆ ਤਾਂ ਸ਼ਾਇਦ ਓਰੀਜਨਲ ਆ।
ਫਿਰ ਇੱਕ ਹੋਰ ਹੈਗਾ, ਜਿਹੜਾ ਸ਼ਹਿਦ ਓਰੀਜਨਲ ਹੋਏਗਾ ਉਹ ਨੀਚੇ ਸਤ੍ਹਾ 'ਤੇ ਜਾ ਕੇ ਬੈਠ ਜਾਏਗਾ।
ਠੀਕ ਹੈ। ਹਾਂਜੀ ਹਾਂਜੀ ਹਾਂਜੀ। ਮਤਲਬ ਕਿ ਕੱਪ ਦੇ ਬਿਲਕੁਲ ਨੀਚੇ ਜਾ ਕੇ ਬੈਠ ਜਾਏਗਾ।
ਜੀ ਜੀ,
ਜਿੰਨਾ ਚਿਰ ਆਪਾਂ ਇਹਨੂੰ ਮਿਲਾਵਾਂਗੇ ਨਹੀਂ, ਓਨਾ ਚਿਰ ਇਹ ਨੀਚੇ ਰਹੇਗਾ।
ਮਿਲਾਉਂਦੇ ਨੇ, ਨੀਚੇ ਰਹੇਗਾ,
ਔਰ ਨਹੀਂ ਤਾਂ ਜੇ ਇਹਦੇ 'ਚ ਕੋਈ ਮਿਲਾਵਟ ਹੋਵੇ, ਮਿਕਸ ਹੋਵੇ, ਲਾ ਲਓ ਵੀ ਖੰਡ ਮਿਕਸ ਹੋਵੇ, ਤਾਂ ਇਹ ਨਾਲ ਦੀ ਨਾਲ ਮਿਕਸ ਹੋ ਜਾਏਗਾ।
ਨਾਲ ਦੀ ਨਾਲ ਘੁਲ ਜਾਏਗਾ ਜੀ।
ਬਿਲਕੁਲ ਸਹੀ। ਤੇ ਭਾਜੀ, ਸ਼ਹਿਦ ਨੂੰ ਖਾਣ ਦਾ ਸਹੀ ਤਰੀਕਾ ਵੀ ਕਿਸ ਤਰ੍ਹਾਂ ਆਪਾਂ ਨੂੰ ਸ਼ਹਿਦ ਜਿਹੜਾ ਉਹ ਖਾਣਾ ਚਾਹੀਦਾ?
ਦੇਖੋ ਜੀ, ਸ਼ਹਿਦ ਖਾਣ ਦੇ ਕਈ ਤਰੀਕੇ ਹੈਗੇ ਆ।
ਹਾਂਜੀ
ਜਿਵੇਂ ਆਪਾਂ ਸਰੀਰਕ ਤਾਕਤ ਵਾਸਤੇ ਬੱਚੇ ਆ ਤੇ ਦੁੱਧ ਵਿੱਚ ਪਾ ਕੇ ਲੈ ਸਕਦੇ ਹੈ ਨਾ, ਅਤੇ ਜੇ ਵੈਸੇ ਲੈਣਾ ਸੁਬਾਹ ਗਰਮ ਪਾਣੀ 'ਚ ਲੈ ਸਕਦੇ ਆ।
ਹਾਂਜੀ। ਠੀਕ ਹੈ ਜੀ। ਗਰਮ ਪਾਣੀ 'ਚ ਵੀ ਲੈ ਸਕਦੇ ਹਾਂ, ਠੀਕ।
ਅਤੇ ਬਾਕੀ ਸ਼ਹਿਦ ਦੀ ਤਸੀਰ ਹੈ ਜੀ, ਠੰਡੇ 'ਚ ਪਾਉਂਗੇ ਠੰਡੀ ਹੋ ਜਾਏਗੀ, ਗਰਮ 'ਚ ਪਾਉਂਗੇ ਗਰਮ ਹੋ ਜਾਏਗੀ।
ਉਹ ਤਾਂ ਹੈ ਜੀ। ਠੀਕ ਹੈ ਜੀ। ਤੇ ਭਾਜੀ, ਹੁਣ ਦੇਖੋ, ਆਪਾਂ ਸ਼ਹਿਦ ਮਾਰਕੀਟ ਤੋਂ ਜਦੋਂ ਲੈਣ ਜਾਂਦੇ ਹਾਂ, ਆਪਾਂ ਲੈ ਆਏ ਤਾਂ ਘਰੇ ਲਿਆ ਕੇ ਰੱਖ ਲਿਆ, ਸ਼ਹਿਦ ਕਈ ਵਾਰੀ ਜੰਮ ਜਾਂਦਾ ਹੈ, ਹੈ ਨਾ?
ਹਾਂਜੀ ਜੀ ਜੀ ਜੀ
ਕਈ ਵਾਰੀ ਜੰਮ ਜਾਂਦਾ, ਆਪਾਂ ਦੇਖਦੇ ਕਿ ਨੀਚੇ ਸਤਹ ਦੇ ਉੱਤੇ ਚਿੱਟਾ ਚਿੱਟਾ ਜਿਹਾ ਜੰਮ ਜਾਂਦਾ ਹੈ।
ਜੀ।
ਕਈ ਲੋਕ, ਹੁਣ ਲੋਕਾਂ ਦੇ ਵਿੱਚ ਵਹਿਮ ਹੈ ਕਿ ਜਿਹੜਾ ਸ਼ਹਿਦ ਜੰਮ ਜਾਂਦਾ ਆ, ਉਹ ਸ਼ਹਿਦ ਨਕਲੀ ਹੁੰਦਾ। ਕੀ ਇਸ ਗੱਲ 'ਚ ਕਿੰਨੀ ਕੁ ਸੱਚਾਈ ਹੈਗੀ?
ਦੇਖੋ, ਸ਼ਹਿਦ ਦਾ ਜੰਮਣਾ ਇੱਕ ਪ੍ਰਕਿਰਤਿਕ ਗੁਣ ਹੈਗਾ, ਸ਼ਹਿਦ ਜੰਮ ਜਾਂਦਾ, ਪਰ ਇਹਦਾ ਇੱਕ ਸਿੰਪਲ ਤਰੀਕਾ ਹੈਗਾ, ਇਹਨੂੰ ਧੁੱਪ 'ਚ ਰੱਖ ਕੇ ਦੇਖ ਲਓ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਧੁੱਪ 'ਚ ਰੱਖੋਗੇ, ਨੋਰਮਲ ਇਹੀ ਪੋਜੀਸ਼ਨ, ਅਸਲੀ ਸ਼ਹਿਦ ਨੋਰਮਲ ਪੋਜੀਸ਼ਨ 'ਚ ਆ ਜਾਏਗਾ
ਮਤਲਬ ਕਿ ਜਿਸ ਤਰ੍ਹਾਂ ਦਾ ਇਹ ਹੈਗਾ ਆਪਾਂ ਲੈ ਕੇ ਆਏ ਹਾਂ, ਉਸੇ ਤਰੀਕੇ ਦੀ ਪੋਜੀਸ਼ਨ ਇਹਦੀ ਹੋ ਜਾਏਗੀ ਜੇ ਜੰਮਿਆ ਹੋਏਗਾ ਤਾਂ।
ਜੀ, ਹੋ ਜਾਏਗੀ। ਜੀ ਜੀ,
ਹਾਂਜੀ। ਔਰ ਜੇ ਇਹਦੇ 'ਚ ਕੋਈ ਮਿਲਾਵਟ ਹੋਈ ਤਾਂ ਜੀ?
ਉਹ ਇੱਦਾਂ ਹੀ ਰਹਿ ਜਾਏਗੀ,
ਉਹ ਮਤਲਬ ਕਿ ਜੋ ਚੀਜ਼ ਥੱਲੇ ਜੰਮ ਗਈ, ਉਹ ਜੰਮੀ ਰਹੂਗੀ, ਚਾਹੇ ਆਪਾਂ ਧੁੱਪ 'ਚ ਰੱਖੀਏ, ਚਾਹੇ ਕਿਤੇ ਰੱਖੀਏ।
ਜੰਮੀ ਰਹੇਗੀ। ਜੀ ਜੀ, ਬਿਲਕੁਲ
ਠੀਕ ਹੈ, ਠੀਕ ਹੈ। ਤੇ ਇਹ ਬਿਲਕੁਲ ਹੀ ਆਸਾਨ ਤਰੀਕਾ ਹੈ। ਜੇ ਤੁਸੀਂ ਚੈੱਕ ਕਰਨਾ ਹੈ ਕਿ ਸ਼ਹਿਦ ਦੇ ਵਿੱਚ ਮਿਲਾਵਟ ਹੈ, ਉਹ ਸ਼ਹਿਦ ਅਸਲੀ ਹੈ ਜਾਂ ਨਕਲੀ ਹੈ, ਤਾਂ ਤੁਸੀਂ ਇਹਨੂੰ ਚੈੱਕ ਕਰੋ, ਧੁੱਪ ਦੇ ਵਿੱਚ ਰੱਖੋ। ਜੇ ਤਾਂ ਉਹ ਜਿਹੜਾ ਨੀਚੇ ਵਾਈਟ ਵਾਈਟ ਜੰਮ ਜਾਂਦਾ ਆ, ਉਹ ਵਾਪਸ ਇਹਦੇ ਵਿੱਚ ਉਸੇ ਪੋਜੀਸ਼ਨ ਦੇ ਵਿੱਚ ਆ ਗਿਆ ਜਿਸ ਕਲਰ ਦਾ ਸ਼ਹਿਦ ਤੁਸੀਂ ਲੈ ਕੇ ਆਏ ਹੋ, ਤਾਂ ਉਹ ਸ਼ਹਿਦ ਬਿਲਕੁਲ ਅਸਲੀ ਹੈ। ਤੇ ਭਾਜੀ, ਇੱਥੇ ਆਪਣੇ ਕੋਲ ਜਿਹੜੇ ਵੀ ਸ਼ਹਿਦ ਤੁਸੀਂ ਪ੍ਰੋਵਾਈਡ ਕਰਾਉਂਦੇ ਹੋ ਕੰਪਨੀ ਨੂੰ ਜਾਂ ਲੋਕਾਂ ਨੂੰ, ਹੈ ਨਾ, ਹਰ ਇੱਕ ਸ਼ਹਿਦ ਇੱਥੇ ਪਿਆ ਹੈ।
ਜੀ,
ਜੇ ਆਪਾਂ ਨੂੰ ਅਦਰਕ ਦਾ ਚਾਹੀਦਾ, ਸਫੇਦੇ ਦਾ ਚਾਹੀਦਾ, ਟਾਹਲੀ ਦਾ ਚਾਹੀਦਾ, ਤੇ ਇਸ ਸ਼ਹਿਦ ਦਾ ਅਲੱਗ-ਅਲੱਗ ਸ਼ਹਿਦ ਦਾ ਅਲੱਗ-ਅਲੱਗ ਫਾਇਦਾ ਭਾਜੀ?
ਬਿਲਕੁਲ ਜੀ, ਸਾਰੇ ਸ਼ਹਿਦਾਂ ਦਾ ਆਪਣਾ ਆਪਣਾ ਅਲੱਗ-ਅਲੱਗ ਫਾਇਦਾ ਹੈ ਜੀ।
ਬਿਲਕੁਲ ਜੀ। ਠੀਕ ਹੈ ਜੀ, ਠੀਕ ਹੈ ਜੀ। ਬਾਕੀ ਆਪਣੀ ਇਹ ਕੈਟਲੋਗ ਵੀ ਹੈਗੀ ਹੈ, ਹੈ ਨਾ ਜੀ?
ਜੀ
ਤੇ RR ਹਨੀ ਦੇ ਨਾਮ 'ਤੇ ਭਾਜੀ ਉਹਨਾਂ ਦੀ ਕੰਪਨੀ ਹੈ। ਇਹ ਕੈਟਲੋਗ ਜਿਹੜੀ ਅਸੀਂ ਸਕਰੀਨ ਦੇ ਉੱਪਰ ਮੈਂਸ਼ਨ ਕਰ ਦਾਂਗੇ, ਜਿਸ ਤਰ੍ਹਾਂ ਕਿ ਪ੍ਰਾਕ੍ਰਿਤਿਕ ਸ਼ਹਿਦ ਦੇ ਬਾਰੇ ਇੱਥੇ ਮੈਂਸ਼ਨ ਕੀਤਾ ਹੋਇਆ ਹੈ, ਬੇਰੀ ਦੇ ਸ਼ਹਿਦ ਦੇ ਬਾਰੇ ਮੈਂਸ਼ਨ ਕੀਤਾ ਹੋਇਆ ਹੈ, ਤੁਲਸੀ ਦਾ ਸ਼ਹਿਦ ਹੋ ਗਿਆ, ਨਿੰਮ ਦਾ ਸ਼ਹਿਦ ਹੋ ਗਿਆ, ਜਾਂ ਫਿਰ ਜਾਮੁਨ ਦਾ, ਕੇਸਰ ਦਾ, ਫਿਰ ਅੱਗੇ ਨਿੰਬੂ ਦਾ, ਸਫੇਦੇ ਦਾ, ਹਰ ਇੱਕ ਸ਼ਹਿਦ ਜਿਹੜਾ ਇੱਥੇ ਸਾਰਾ ਮੈਂਸ਼ਨ ਕੀਤਾ ਹੈ। ਤੁਸੀਂ ਇੱਥੋਂ ਜਿਹੜਾ ਆ ਸਕਰੀਨ ਦੇ ਉੱਪਰ ਅਸੀਂ ਇਸ ਕੈਟਲੋਗ ਨੂੰ ਮੈਂਸ਼ਨ ਕਰਾਂਗੇ, ਪੜ੍ਹ ਕੇ ਤੁਸੀਂ ਜਿਹੜਾ ਵੀ ਸ਼ਹਿਦ ਤੁਹਾਨੂੰ ਚਾਹੀਦਾ ਆ, ਉਹ ਤੁਸੀਂ ਭਾਜੀ ਉਹਨਾਂ ਤੋਂ ਮੰਗਵਾ ਸਕਦੇ ਹੋ। ਸਕਰੀਨ ਦੇ ਉੱਪਰ ਅਸੀਂ ਇਹਨਾਂ ਦੇ ਨੰਬਰ ਮੈਂਸ਼ਨ ਕਰਾਂਗੇ, ਤੁਸੀਂ ਇਹਨਾਂ ਨਾਲ ਗੱਲਬਾਤ ਕਰਕੇ। ਤੇ ਭਾਜੀ, ਜੇ ਕਿਸੇ ਨੇ ਲਾ ਲਓ ਵੀ ਹੁਣ ਇਹ ਇਕੱਲਾ ਇੱਕ ਸ਼ੀਸ਼ੀ ਲੈ ਕੇ ਜਾਣੀ ਹੈ, ਲਾ ਲਓ ਵੀ ਲੋਕਲ ਬੰਦਾ ਕੋਈ ਵੀਡੀਓ ਦੇਖ ਕੇ ਆਪਣੀ ਆ ਗਿਆ, ਤਾਂ ਇੱਕ ਸ਼ੀਸ਼ੀ ਦੇ ਦਿੰਦੇ ਆਪਾਂ ਉਹਨਾਂ ਨੂੰ?
ਜੀ ਜੀ, ਬਿਲਕੁਲ ਦੇ ਦਾਂਗੇ।
ਤੇ ਜੇ ਕੋਈ ਬੰਦਾ ਹੁਣ ਆਪਣੀ ਵੀਡੀਓ ਦੇਖ ਕੇ ਤੁਹਾਡੇ ਕੋਲ ਆ ਰਿਹਾ ਜੀ, ਉਹਦੇ ਵਾਸਤੇ ਕੀ ਬੈਨੀਫਿਟ ਹੈ, ਕੀ ਉਹਨੂੰ ਡਿਸਕਾਊਂਟ ਕਰੋਗੇ ਜੀ?
ਜਗਦੀਪ ਜੀ, ਜੇ ਤੁਹਾਡੀ ਵੀਡੀਓ ਲਾਈਕ ਸ਼ੇਅਰ ਕਰਕੇ ਦੇਖ ਕੇ ਵੀ ਆ ਰਿਹਾ, 10% ਡਿਸਕਾਊਂਟ ਦੇਵਾਂਗੇ।
ਹਾਂਜੀ ਹਾਂਜੀ 10% ਡਿਸਕਾਊਂਟ ਹੈ। ਤੇ ਲਓ ਜੀ, ਹੁਣ ਭਾਜੀ ਉਹਨਾਂ ਨੇ ਆਫਰ ਲਗਾਤਾ ਹੈ ਵੀ ਜੇ ਤੁਸੀਂ ਇਹ ਵੀਡੀਓ ਦੇਖ ਕੇ ਆ ਰਹੇ ਹੋ ਤੇ ਭਾਜੀ ਹੁਣਾਂ ਕੋਲ ਇੱਥੋਂ ਸ਼ਹਿਦ ਲੈ ਕੇ ਜਾ ਰਹੇ ਹੋ ਤਾਂ ਤੁਹਾਨੂੰ ਇਸ ਸ਼ਹਿਦ ਦੇ ਉੱਪਰ 10% ਜਿਹੜਾ ਡਿਸਕਾਊਂਟ ਮਿਲਣ ਵਾਲਾ ਹੈ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ। ਸ਼ਹਿਦ ਖਾਓ, ਜ਼ਰੂਰ ਖਾਓ, ਪਰ ਜਿਹੜਾ ਓਰੀਜਨਲ ਸ਼ਹਿਦ ਹੈ, ਜਿਹੜਾ ਤੁਹਾਨੂੰ ਫਾਇਦਾ ਦੇ ਸਕਦਾ, ਉਹ ਸ਼ਹਿਦ ਖਾਓ, ਨਾ ਕਿ ਮਾਰਕੀਟ ਦੇ ਵਿੱਚ ਮਿਲਣ ਵਾਲਾ ਬਹੁਤ ਤਰ੍ਹਾਂ ਦਾ ਮਿਲਾਵਟੀ ਸ਼ਹਿਦ ਜਿਹੜਾ ਮਾਰਕੀਟ ਦੇ ਵਿੱਚ ਮਿਲਦਾ ਆ, ਉਹ ਨਾ ਖਾਓ। ਜੇ ਤੁਸੀਂ ਆਪਣੇ ਆਪ ਨੂੰ ਸਿਹਤਮੰਦ ਰੱਖਣਾ ਆ ਤਾਂ ਓਰੀਜਨਲ ਸ਼ਹਿਦ, ਜਿਹੜਾ ਕਿ ਭਾਜੀ ਹੁਣੀ ਖੁਦ ਸਾਰਾ ਮੈਨੂਫੈਕਚਰਿੰਗ ਕਰਦੇ ਨੇ, ਇਹਦੀ ਆਪ ਹੀ ਤਿਆਰ ਕਰਦੇ ਨੇ, ਆਪ ਹੀ ਇਹਨੂੰ ਜਿਹੜਾ ਇਹਨਾਂ ਦਾ ਆਪਣਾ ਪਲਾਂਟ ਲੱਗਾ ਹੈ ਉੱਥੇ ਸਾਰਾ ਜਿਹੜਾ ਹੈ ਇਹਦੀ ਸਫਾਈ ਹੁੰਦੀ ਹੈ, ਫਿਰ ਇਹਨਾਂ ਨੂੰ ਆਪ ਹੀ ਪੈਕ ਕਰਕੇ ਤੇ ਆਪ ਹੀ ਲੋਕਾਂ ਤੱਕ ਪਹੁੰਚਾਉਂਦੇ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਇਹਨਾਂ ਦੇ ਨੰਬਰ ਜਿਹੜੇ ਨੇ ਉਹ ਸਕਰੀਨ ਦੇ ਉੱਪਰ ਚੱਲ ਰਹੇ ਨੇ, ਤੁਸੀਂ ਇਹਨਾਂ ਦੇ ਨਾਲ ਗੱਲਬਾਤ ਕਰਕੇ ਇਹਨਾਂ ਤੋਂ ਜਿਹੜਾ ਸ਼ਹਿਦ ਹੈ ਉਹ ਮੰਗਵਾ ਸਕਦੇ ਹੋ।